ਤੇ ਉਹਦੇ ਨਾਂ ਦੇ ਉੱਤੇ ਹੁਣ ਸਾਰੇ ਸਰਦਾਰ ਬੰਦਿਆਂ ਨੂੰ ਕਾਲਾ ਸਿੰਘਾ ਕਿਹਾ ਜਾਂਦਾ। ਜਿਵੇਂ ਆਹ ਬਾਈ ਬੈਠਾ, ਇਹਦੇ ਵੀ ਜਦੋਂ ਆਇਆ ਨਾ ਇਹ ਟੈਕਸੀ ਲੈ ਕੇ, ਐਂ ਲੱਗਿਆ ਵੀ ਜਿਵੇਂ ਕੋਈ ਕਾਲਾ ਬੰਦਾ ਇੱਥੋਂ ਦਾ ਸਿੰਘ ਸਜ ਗਿਆ ਹੁੰਦਾ, ਉਹਨੇ ਪੱਗ ਬੰਨ੍ਹੀ ਹੁੰਦੀ ਆ। ਦੇਖੋ, ਬਾਕੀ ਜਿਹੜੇ ਕੀਨੀਆ ਦੇ ਸਿੱਖ ਨੇ, ਉਹ ਐਂ ਨਿੱਕੀਆਂ ਨਿੱਕੀਆਂ ਪੱਗਾਂ ਬੰਨ੍ਹਦੇ ਨੇ ਅੱਜ ਦੀ ਡੇਟ ਦੇ ਵਿੱਚ। ਜਿਵੇਂ ਯੂਕੇ ਵਾਲੇ ਪੁਰਾਣੇ, ਇੰਗਲੈਂਡ ਵਾਲੇ ਪੁਰਾਣੇ ਸਿੱਖ ਨੇ ਜਿਹੜੇ, ਉਹ ਵੀ ਐਵੇਂ ਦੀਆਂ ਛੋਟੀਆਂ ਪੱਗਾਂ ਬੰਨ੍ਹਦੇ ਨੇ।
ਸੌਰੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ।
ਹਾਂਜੀ।
ਇਹ ਜਿਹੜੀ ਪੱਗ ਆ ਨਾ, ਯੂਕੇ ਗਈ ਆ ਨਾ, ਉਹ ਕੀਨੀਆ ਤੋਂ ਗਈ ਆ।
ਹਾਂਜੀ। ਹਾਂਜੀ। ਅੱਛਾ।
Kenyan migrate ਹੋਏ ਨੇ।
ਕਿ ਜਿੱਦਾਂ ਦੀਵਾਲੀ ਹੋ ਗਈ।
ਹਾਂਜੀ।
ਦੀਵਾਲੀ 'ਚ ਇੱਥੇ ਅਲਾਉ ਨਹੀਂ ਹੈਗਾ ਵੀ ਆਪਾਂ ਘਰ ਘਰ ਪਟਾਕੇ ਚਲਾਈਏ।
ਅੱਛਾ।
ਜਿੱਦਾਂ ਗਰਾਊਂਡ ਹੋਈ, ਹੋਰ ਇੱਕ ਦੋ ਗਰਾਊਂਡ ਹੈਗੀ ਆ ਸਾਡੇ ਉੱਥੇ, ਹੈਗਾ ਐਸਐਸਸੀ ਟੈਂਪਲ।
ਹਾਂਜੀ। ਹਾਂਜੀ।
ਉੱਥੇ ਬਹੁਤ ਵੱਡੀ ਗਰਾਊਂਡ ਹੈ, ਉੱਥੇ ਵੀ ਤੇ ਸਾਰੇ ਜਣੇ ਆ ਕੇ ਇਕੱਠੇ ਪਟਾਕੇ ਚਲਾਉਂਦੇ ਆ।
ਅੱਛਾ।
Mambo. Poa. Uko sawa? Eh? Unafanya nini sahii? Keti hapa.
ਇਹ ਮੈਨੂੰ ਸਮਝ ਲੱਗ ਗਈ ਆ।
ਹਾਂ ਹਾਂ।
Sasa kwetu kanisa.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਫਰੀਕਾ ਦੇ ਸਭ ਤੋਂ ਮਸ਼ਹੂਰ ਦੇਸ਼ ਕੀਨੀਆ ਦੇ ਵਿੱਚ ਅੱਜ ਆਪਣਾ ਪਹਿਲਾ ਦਿਨ ਆ ਜੀ। ਉਹਦੀ ਰਾਜਧਾਨੀ ਨਾਇਰੋਬੀ ਘੁੰਮ ਰਹੇ ਹਾਂ ਆਪਾਂ। ਸਵੇਰੇ 6 ਵਜੇ ਅਸੀਂ ਨਾਇਰੋਬੀ ਪਹੁੰਚ ਗਏ ਸੀ ਤੇ ਪਿਛਲੇ ਪਾਸੇ ਸਾਡੇ ਨਾਲ ਨੇ ਬਾਈ ਹਰਦੀਪ ਸਿੰਘ ਜੀ ਤੇ ਇਹ ਸਾਨੂੰ ਲੈਣ ਆ ਗਏ ਸੀ। ਬਾਈ ਜੀ, ਪਹਿਲਾਂ ਤੁਸੀਂ ਦੱਸੋ ਆਪਦੇ ਬਾਰੇ ਵੀ ਤੁਸੀਂ ਪੰਜਾਬ ਤੋਂ ਕਿੱਥੋਂ ਤੇ ਤੁਹਾਨੂੰ ਕਿੰਨਾ ਚਿਰ ਹੋ ਗਿਆ ਇਹ ਥਾਂ ਦੇ ਉੱਤੇ?
ਭਾਜੀ, ਮੈਂ ਪੰਜਾਬ ਦੇ ਵਿੱਚੋਂ ਹੈਗਾ ਆ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ।
ਠੀਕ ਹੈ ਜੀ।
ਉਹ ਮੇਰਾ ਜ਼ਿਲ੍ਹਾ ਆ।
ਅੱਛਾ।
ਪਿੰਡ ਮੇਰਾ ਹੈਗਾ ਆ ਅਟਾਰੀ ਦੇ ਲਾਗੇ ਰਣੀਕੇ।
ਰਣੀਕੇ।
ਜਮਾਂ ਬਾਰਡਰ ਦੇ ਲਾਗੇ।
ਜੀ।
ਤੇ ਮੈਂ 2016 ਦੇ ਵਿੱਚ ਆਇਆ ਸੀ।
2016 ਚ?
ਹਾਂਜੀ, ਲਾਸਟ ਦੇ ਵਿੱਚ, ਦਸੰਬਰ ਦੇ ਵਿੱਚ।
4 ਤੇ 5, 9 ਸਾਲ ਹੋ ਗਏ।
9 ਸਾਲ ਆਲਮੋਸਟ ਹੋ ਚੱਲੇ ਮੈਨੂੰ।
ਤੇ ਇਹਨਾਂ ਵਾਲੀ ਭਾਸ਼ਾ ਫਿਰ ਤੁਸੀਂ ਬੋਲ ਲੈਂਦੇ ਹੋ ਚੰਗੇ ਤਰੀਕੇ ਨਾਲ?
ਇਹਨਾਂ ਨਾਲ ਮੈਂ ਕੰਮ ਸਾਰ ਲੈਂਦਾ, ਇੰਗਲਿਸ਼ ਤੇ ਇਹਨਾਂ ਦੀ ਭਾਸ਼ਾ ਮਿਕਸ ਕਰਕੇ।
ਅੱਛਾ।
ਤੇ ਸਾਰੇ ਕੰਮ ਕਰ ਲਈਦੇ ਆ। ਕੋਈ ਔਖੀ ਨਹੀਂ ਹੈਗੀ, ਬੜੀ ਸੌਖੀ ਆ ਭਾਜੀ, ਆਪਣੀ ਪੰਜਾਬੀ ਵਾਂਗੂ ਹੀ ਆ।
ਅੱਛਾ।
ਇੰਗਲਿਸ਼ ਵਿੱਚ ਜਿੱਦਾਂ ਆਪਣੇ ਹੋਏ ਨਾ ਸਾਇਲੈਂਸ ਵਰਡ ਆ ਜਾਂਦੇ ਆ ਨਾ, ਇਹਦੇ ਵਿੱਚ ਕੁਛ ਨਹੀਂ ਹੈਗਾ ਵੀ।
ਇਹਨਾਂ ਦੀ ਭਾਸ਼ਾ ਜਿਹੜੀ ਬੋਲੀ ਜਾਂਦੀ ਹੈ ਜੀ, ਇਹਨਾਂ ਦੀ ਨੈਸ਼ਨਲ ਲੈਂਗੁਏਜ ਹੈਗੀ ਆ ਸਵਾਹਿਲੀ।
ਹਾਂ।
ਹਾਂ, ਪਰ ਯਾਰ ਮੈਂ ਨੋਟ ਕੀਤਾ ਵੀ ਇੱਥੇ ਹਰੇਕ ਬੰਦਾ ਇੰਗਲਿਸ਼ ਬੋਲਦਾ। ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਦੱਸਤਾ ਸੀ ਵੀ ਇਹ ਨਹੀਂ ਹੈਗਾ ਵੀ ਇਕੱਲਾ ਪੜ੍ਹਿਆ ਲਿਖਿਆ ਬੰਦਾ ਇੱਥੇ ਇੰਗਲਿਸ਼ ਬੋਲਦਾ ਯਾਰ। ਜੇ ਕੋਈ ਟੈਕਸੀ ਡਰਾਈਵਰ ਵੀ ਆ ਬੰਦਾ, ਕੋਈ ਵੀ ਨਾਰਮਲ ਦੁਕਾਨਦਾਰ ਆ, ਕੋਈ ਸ਼ਾਪਕੀਪਰ ਆ ਭਾਈ, ਉਹ ਸਾਰੇ ਬੰਦੇ ਅੰਗਰੇਜ਼ੀ ਬੋਲ ਲੈਂਦੇ ਨੇ।
ਸ਼ੀਸ਼ਾ ਥੋੜ੍ਹਾ ਉੱਪਰ ਕਰ ਲਓ ਭਾਜੀ।
ਸ਼ੀਸ਼ਾ ਥੋੜ੍ਹਾ ਜਿਹਾ ਤਾਂਹ ਨੂੰ ਚੱਕ ਲਈਏ, ਤੁਹਾਨੂੰ ਪਤਾ ਵੀ ਅਫਰੀਕਾ ਘੁੰਮ ਰਹੇ ਆ। ਤੇ ਹਾਂਜੀ ਹਾਂ, ਆਹੋ, ਫਿਰ ਵੀ ਆਪਦੀ ਸੇਫਟੀ ਆਪਦੇ ਹੱਥ ਹੁੰਦੀ ਆ।
ਇਹ ਹੁੰਦਾ ਕੁਛ ਨਹੀਂ ਆ। ਰਾਊਂਡ ਅਬਾਊਟ ਜਿੱਦਾਂ।
ਹਾਂਜੀ, ਹਾਂਜੀ, ਹਾਂਜੀ। ਤੇ ਅੱਜ ਆਪਾਂ ਚੱਲੇ ਕਿੱਥੇ ਆ? ਪਹਿਲਾਂ ਸਾਰਿਆਂ ਤੋਂ ਪਹਿਲਾਂ ਕਿਹੜੀ ਚੀਜ਼ ਦੇਖਣੀ ਆ?
ਸਿੰਬਾ ਯੂਨੀਅਨ, ਸਿੰਬਾ ਕਲੱਬ ਬੋਲ ਦਿੰਦੇ ਆ, ਸਿੰਬਾ ਯੂਨੀਅਨ ਬੋਲ ਦਿੰਦੇ ਆ।
ਸਿੰਬਾ ਕਲੱਬ, ਉੱਥੇ ਕੀ ਚੀਜ਼ ਦੇਖਣ ਨੂੰ ਮਿਲੂਗੀ?
ਉੱਥੇ ਆਪਣੇ ਸਿੱਖ ਜਿਹੜੇ ਆਏ ਨਾ, ਜਿਹੜੇ ਪਹਿਲਾਂ ਆਏ ਆ, ਹਾਂ, ਜਿਹਨਾਂ ਨੇ ਗੇਮਾਂ ਖੇਡੀਆਂ, ਕੁਛ ਕੀਤਾ, ਕੁਛ ਵੀ ਕੀਤਾ ਇੱਥੇ।
ਠੀਕ ਹੈ।
ਉਹਨਾਂ ਸਾਰੇ ਹਿਸਟਰੀ ਲੱਗੀਆਂ ਉੱਥੇ।
ਹਾਂ, ਲੈ ਆਪਾਂ ਕੀਨੀਆ ਘੁੰਮ ਰਹੇ ਹਾਂ ਤੇ ਕੀਨੀਆ ਦੇ ਵਿੱਚ ਇੰਡੀਅਨ ਲੋਕਾਂ ਦਾ, ਸਿੱਖਾਂ ਦਾ, ਪੰਜਾਬੀਆਂ ਦਾ ਬਹੁਤ ਤਕੜੇ ਲੈਵਲ ਤੇ ਬੋਲਬਾਲਾ। ਤੇ ਜਿਹੜੀ ਸਾਰਿਆਂ ਤੋਂ ਪਹਿਲੀ ਵੀਡੀਓ ਆ ਰਹੀ ਆ, ਉਹ ਸਾਰਿਆਂ ਤੋਂ ਇੰਪੋਰਟੈਂਟ ਵੀਡੀਓ ਆ ਵੀ ਇਹ ਥਾਂ ਦੇ ਉੱਤੇ ਸਿੱਖ ਆਏ ਕਿਵੇਂ ਨੇ, ਜਾਂ ਇੰਡੀਅਨ ਜਾਂ ਆਪਣੇ ਪੰਜਾਬੀ, ਉਹਨਾਂ ਬਾਰੇ ਸਾਰੀ ਡਿਟੇਲ ਉਸ ਥਾਂ ਦੇ ਉੱਤੇ ਲਿਖੀ ਹੋਈ ਆ। ਉਹਨੂੰ ਕਿਹਾ ਜਾਂਦਾ ਸਿੰਬਾ ਯੂਨੀਅਨ। ਇੱਕ ਹੁਣੇ ਹੁਣੇ ਗੱਲ ਕਰਦੇ ਸੀ, ਬਾਈ ਨੇ ਆਪਾਂ ਨੂੰ ਕਿਹਾ ਵੀ ਜਿਹੜੇ ਇੱਥੇ ਸਿੱਖ ਰਹਿੰਦੇ ਨੇ, ਸਰਦਾਰ ਰਹਿੰਦੇ ਨੇ, ਉਹਨਾਂ ਨੂੰ ਕਿਹਾ ਜਾਂਦਾ ਕਾਲਾ ਸਿੰਘਾ ਬਾਈ।
ਕਾਲਾ ਸਿੰਘਾ।
ਕਾਲਾ ਸਿੰਘਾ ਕਿਉਂ ਕਿਹਾ ਜਾਂਦਾ ਉਹਨਾਂ ਨੂੰ?
ਜਿਹੜਾ ਪਹਿਲਾਂ ਇੱਥੇ ਸਿੰਘ ਆਇਆ ਸੀ ਨਾ ਸਭ ਤੋਂ ਪਹਿਲਾਂ, ਉਹਦਾ ਨਾਂ ਕਾਲਾ ਸਿੰਘ ਸੀ।
ਹਾਂਜੀ। ਕਾਲਾ ਸਿੰਘ ਸੀ।
ਹਾਂ।
ਅੱਛਾ।
ਉਹਦੇ ਨਾਂ ਤੋਂ ਪੈ ਗਿਆ ਨਾਂ ਕਾਲਾ ਸਿੰਘਾ।
ਜਿਹੜੇ ਭਾਈ ਸਾਰਿਆਂ ਤੋਂ ਪਹਿਲਾਂ ਜਿਹਨੇ ਕੀਨੀਆ ਦੀ ਧਰਤੀ ਤੇ ਪੈਰ ਧਰਿਆ ਸੀ, ਤਾਂ ਉਸ ਸਿੰਘ ਦਾ ਨਾਂ ਸੀ ਕਾਲਾ ਸਿੰਘ, ਤੇ ਉਹਦੇ ਨਾਂ ਦੇ ਉੱਤੇ ਹੁਣ ਸਾਰੇ ਸਰਦਾਰ ਬੰਦਿਆਂ ਨੂੰ ਕਾਲਾ ਸਿੰਘਾ ਕਿਹਾ ਜਾਂਦਾ। ਬਾਕੀ ਬਾਈ ਜਿਵੇਂ ਹੁਣ ਅਸੀਂ ਪੱਗਾਂ ਬੰਨ੍ਹੀਆਂ ਹੋਈਆਂ ਨੇ ਹਨਾ, ਤਾਂ ਬਾਈ ਜਿਵੇਂ ਆਹ ਬਾਈ ਬੈਠਾ, ਇਹਦੇ ਵੀ ਜਦੋਂ ਆਇਆ ਨਾ ਇਹ ਟੈਕਸੀ ਲੈ ਕੇ, ਤਾਂ ਇਹ ਬਾਈ ਦੇ ਵੀ ਮੈਨੂੰ ਲੱਗਿਆ ਕਿਤੇ ਪੱਗ ਬੰਨ੍ਹੀ ਹੋਈ ਆ।
ਪੱਗ ਬੰਨ੍ਹਦੇ ਆ ਇਹਨਾਂ।
ਇਹ ਕਿਹੜੀ ਚੀਜ਼ ਸਟਾਈਲ ਦੀ ਪੱਗ ਆ?
ਭਾਜੀ, ਮੈਨੂੰ ਚੇਤਾ ਭੁੱਲ ਗਿਆ ਕੀ ਬੋਲਦੇ ਇਹਨਾਂ ਨੂੰ।
ਅੱਛਾ।
ਹਾਂ।
ਇਹਨੂੰ ਪੁੱਛੋ ਮਾੜਾ ਜਿਹਾ ਵੀ ਕੀ ਕਹਿੰਦੇ ਨੇ ਇਹਨੂੰ।
Rafiki, what you call?
White. The
No, iko English name turban, but what you call you?
In your language, what the name of this? Like we call it turban.
Oh, hata sisi tunaita turban. A turban.
ਇਹ ਟਰਬਨ ਹੀ ਬੋਲਦੇ ਆ।
ਟਰਬਨ ਹੀ।
ਬਾਕੀ ਪਤਾ ਕਰਕੇ ਤੁਹਾਨੂੰ ਦੱਸਾਂ।
ਹਾਂ, ਇਹਨਾਂ ਦੀ ਲੋਕਲ ਭਾਸ਼ਾ ਦੇ ਵਿੱਚ ਵੀ ਕੋਈ ਇਹਦਾ ਨਾਮ ਹੈਗਾ, ਉਹ ਹੁਣ ਚੇਤੇ ਨਹੀਂ ਆ ਰਿਹਾ, ਜਦੋਂ ਪਤਾ ਲੱਗ ਗਿਆ ਤੁਹਾਨੂੰ ਦੱਸਾਂਗੇ। ਤੇ ਤੁਸੀਂ ਦੇਖੋ ਯਾਰ, ਮੈਨੂੰ ਐਂ ਲੱਗਿਆ ਵੀ ਜਿਵੇਂ ਕੋਈ ਕਾਲਾ ਬੰਦਾ ਇੱਥੋਂ ਦਾ ਸਿੰਘ ਸਜ ਗਿਆ ਹੁੰਦਾ, ਉਹਨੇ ਪੱਗ ਬੰਨ੍ਹੀ ਹੁੰਦੀ ਆ, ਐਂ ਸੀ। ਪਰ ਬਾਈ ਨੇ ਕਿਹਾ ਵੀ ਇਹ ਇੱਕ ਕਮਿਊਨਿਟੀ ਆ, ਜਿਹੜੇ ਉਹ ਲੋਕ ਬਿਲੋਂਗ ਕਰਦੇ ਨੇ ਉਸ ਕਮਿਊਨਿਟੀ ਨੂੰ, ਉਹ ਬੰਦੇ ਐਵੇਂ ਦੀਆਂ ਮਤਲਬ ਪਰਨੇ ਸਟਾਈਲ ਬੰਨ੍ਹਦੇ ਨੇ, ਪੱਗ ਹੀ ਕਹਿ ਸਕਦੇ ਆਪਾਂ, ਪਰ ਇਹ ਆਪਦੀ ਭਾਸ਼ਾ ਦੇ ਵਿੱਚ ਕੁਝ ਹੋਰ ਕਹਿੰਦੇ ਹੋਣੇ। ਫਿਲਹਾਲ ਜਿਹੜੀ ਆਪਾਂ ਚੀਜ਼ ਦੇਖਣ ਚੱਲੇ ਆ, ਜਿਹੜੀ ਜਗ੍ਹਾ ਦੇਖਣ ਚੱਲੇ ਆ, ਉਹ ਬਾਈ 5-6 ਕਿਲੋਮੀਟਰ ਆ ਇੱਥੋਂ।
ਬਸ ਹਾਂ, ਇੰਨਾ ਕੁ ਹੈਗੀ ਆ।
ਹਾਂ, 5-6 ਕਿਲੋਮੀਟਰ। ਉਹਨੂੰ ਕਿਹਾ ਜਾਂਦਾ ਸਿੰਬਾ ਕਲੱਬ।
ਸਿੰਬਾ ਕਹਿੰਦਾ ਸ਼ੇਰ ਨੂੰ।
ਸਿੰਬਾ ਕਹਿੰਦੇ ਸ਼ੇਰ ਨੂੰ।
ਹਾਂ, ਸ਼ੇਰ ਨੂੰ ਕਹਿੰਦੇ, ਕਾਲੇ ਜਿਹੜੇ ਨਾ ਸਿੰਬਾ ਬੋਲਦੇ ਸ਼ੇਰ ਨੂੰ।
ਹਾਂਜੀ ਹਾਂਜੀ।
ਆਪਾਂ ਨੂੰ ਤਾਂ ਪਤਾ ਸਿੰਘ ਨੂੰ ਆਪਾਂ ਸ਼ੇਰ, ਸ਼ੇਰ ਹੀ।
ਹਾਂ, ਸਿੰਘ ਨੂੰ ਆਪਾਂ ਸ਼ੇਰ ਹੀ ਕਹਿੰਦੇ ਆ।
ਹਾਂ।
ਚਲੋ, ਬਾਕੀ ਗੱਲਾਂ ਬਾਤਾਂ ਉੱਥੇ ਪਹੁੰਚ ਕੇ, ਜਾਂ ਸਭ ਤੋਂ ਮੇਨ ਵੀਡੀਓ ਅੱਜ ਵਾਲੀ ਆ, ਉੱਥੋਂ ਆਪਾਂ ਨੂੰ ਕਲੀਅਰ ਹੋ ਜਾਊਗਾ ਵੀ ਕੀਨੀਆ ਦੀ ਧਰਤੀ ਦੇ ਉੱਤੇ ਸਿੱਖ ਕਿਵੇਂ ਆਏ ਨੇ। ਚਲੋ, ਬਾਕੀ ਸ਼ਹਿਰ ਬਹੁਤ ਸੋਹਣਾ ਬਣਿਆ ਹੋਇਆ, ਇਹਦਾ ਵੀ ਤੁਹਾਨੂੰ ਗੇੜਾ ਕਢਾਵਾਂਗੇ ਆਪਾਂ ਬਾਅਦ ਦੇ ਵਿੱਚ। ਇਸ ਟੈਕਸੀ ਦੇ ਵਿੱਚ ਆਪਾਂ ਆਏ ਸੀ। ਇੱਥੇ ਦੋ ਐਪਲੀਕੇਸ਼ਨਾਂ ਚੱਲਦੀਆਂ ਨੇ, ਇੱਕ ਉਬਰ ਤੇ ਇੱਕ ਬੁਲਟ। ਬੁਲਟ ਕਹਿੰਦੇ ਜ਼ਿਆਦਾ ਵਧੀਆ, ਉਬਰ ਵੀ ਠੀਕ ਆ। ਤੇ ਜਿਹੜੀ ਆਪਾਂ ਜਗ੍ਹਾ ਦੇਖਣ ਆਏ ਹੋਏ ਆ ਜੀ, ਉਹਦੇ ਬਾਹਰ ਗੇਟ ਦੇ ਉੱਤੇ ਖੰਡਾ ਬਣਿਆ ਹੋਇਆ ਤੇ ਅੰਦਰ ਲਿਖਿਆ ਵੀ ਹੋਇਆ ਸਿੱਖ ਯੂਨੀਅਨ। ਚੱਲੀਏ ਆਪਾਂ ਅੰਦਰ?
ਹਾਂਜੀ, ਹਾਂਜੀ।
ਇਹ ਮਤਲਬ ਇੱਥੇ ਟਿਕਟ ਵੀ ਲੱਗਦੀ ਹੈ ਕੋਈ?
ਨਾ, ਨਾ।
ਅੱਛਾ, ਇਹ ਦੇਖਣ ਵਾਸਤੇ ਆ। ਠੀਕ ਹੈ ਜੀ। ਜੰਬੋ। ਜੰਬੋ ਮਤਲਬ ਮੈਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਦੱਸਤਾ ਸੀ, ਇਹਨਾਂ ਦੀ ਸਤਿ ਸ਼੍ਰੀ ਅਕਾਲ ਨੂੰ ਜੰਬੋ ਕਹਿ ਦਿੰਦੇ ਨੇ ਤੇ ਧੰਨਵਾਦ ਨੂੰ ਕਹਿ ਦਿੰਦੇ ਨੇ ਅਸਾਂਟੇ। ਇਹਨਾਂ ਦੀ ਕਰੰਸੀ ਦਾ ਨਾਮ ਹੈਗਾ ਬਾਈ ਜੀ ਸ਼ਿਲਿੰਗ, ਹਨਾ? ਤੇ ਆਪਣਾ 1 ਰੁਪਈਆ ਇੱਥੋਂ ਦਾ 1.5 ਕੁ ਰੁਪਈਆ ਬਣਦਾ, 50 ਕੁ ਪੈਸਿਆਂ ਦਾ ਫਰਕ ਆ। ਇਥੋਪੀਆ ਦੀ ਜਿਹੜੀ ਕਰੰਸੀ ਸੀ ਬੀਰ, ਉਹਦੇ ਨਾਲ ਮੇਲ ਖਾਂਦੀ ਆ। 19-21 ਦਾ ਫਰਕ ਆ, 8 ਕੁ ਪੈਸਿਆਂ ਦਾ ਫਰਕ ਆ ਇੰਡੀਆ ਦੇ ਹਿਸਾਬ ਨਾਲ। ਸਿੱਖ ਯੂਨੀਅਨ ਕਲੱਬ ਨਾਇਰੋਬੀ, ਨਾਇਰੋਬੀ ਰਾਜਧਾਨੀ ਹੈ ਜੀ ਕੀਨੀਆ ਦੀ। ਇਹ ਅਸਲ 'ਚ ਬਾਈ ਸਕੂਲਾਂ ਦੀਆਂ ਵੈਨਾਂ ਖੜ੍ਹੀਆਂ ਨੇ, ਇੱਥੇ ਸਕੂਲ ਵੀ ਆ ਕੋਈ?
ਸਕੂਲ ਵੀ ਹੈਗਾ।
ਅੱਛਾ, ਦਸ਼ਮੇਸ਼ ਸਟੇਡੀਅਮ, ਉੱਧਰਲੇ ਪਾਸੇ ਸਟੇਡੀਅਮ ਬਣਿਆ ਹੋਇਆ ਜੀ।
ਸਾਰਾ ਕੁਝ ਬਣਿਆ ਹੋਇਆ।
ਸਿੱਖ ਕੌਂਸਲ ਕੀਨੀਆ। ਵੀਡੀਓ ਵਗੈਰਾ ਬਣਾ ਸਕਦੇ ਖੁੱਲ੍ਹ ਕੇ?
ਹਾਂਜੀ, ਹਾਂਜੀ, ਨੋ ਪ੍ਰੋਬਲਮ। ਕੀ ਹਾਲ ਆ?
ਜੀ।
ਹਾਂ, ਕੀ ਕਰਦਾ ਇੱਥੇ?
ਇੱਥੇ ਕ੍ਰਿਕਟ ਖੇਲਦੇ ਮੈਂ।
ਸਾਹਿਬ ਕਿੱਥੇ ਆ?
ਕ੍ਰਿਕਟ ਖੇਡਦੇ ਨੇ ਜਵਾਕ।
ਘਰੇ ਆ ਰਹੇ।
ਆ ਰਿਹਾ?
5 ਵਜੇ ਆਊਗਾ।
ਅੱਛਾ।
ਕੀ ਹਾਲ ਆ ਬਾਈ? ਸਤਿ ਸ੍ਰੀ ਅਕਾਲ ਜੀ। ਕੀ ਨਾਮ ਆ ਤੇਰਾ?
ਖੇਡਦਾ।
ਰਾਜਵੀਰ।
ਰਾਜਵੀਰ ਸਿੰਘ। ਕ੍ਰਿਕਟ ਦਾ ਸ਼ੌਕੀਨ ਆ ਬਾਈ ਇਹ। ਕ੍ਰਿਕਟ ਖੇਡਦੇ ਹੋ, ਕ੍ਰਿਕਟ?
ਆਉਂਦੇ ਬੱਚੇ ਇੱਥੇ ਆਏ ਨੇ ਆ।
ਅੱਛਾ।
ਤੁਸੀਂ ਵਲੌਗਰ ਆ?
ਮੈਂ ਵਲੌਗਰ ਹਾਂ ਜੀ।
ਚਲੋ, ਮੈਂ ਸਬਸਕ੍ਰਾਈਬ ਕਰੂੰਗਾ। ਨਾਮ ਕੀ ਆ?
ਨਾਮ ਆ ਜੀ ਸਿੱਖ ਟਰੈਵਲਰ। ਮੇਰਾ ਨਾਮ ਹੈ ਹਰਸਿਮਰਨਜੀਤ ਸਿੰਘ। ਸਬਸਕ੍ਰਾਈਬ ਕਰ ਦੀਂ, ਤੇਰੀ ਵੀਡੀਓ ਆ ਜਾਣੀ ਆ, ਠੀਕ ਆ? ਜੇ ਨਾ ਸਬਸਕ੍ਰਾਈਬ ਕੀਤਾ ਫਿਰ ਤੇਰਾ ਸ਼ਾਰਟ ਕੱਟ ਦੇਣਾ।
ਓਕੇ ਭਾਜੀ।
ਕਿੱਦਾਂ ਭਾਜੀ?
ਹੋਰ ਬਾਈ, ਸਤਿ ਸ੍ਰੀ ਅਕਾਲ। ਠੀਕ ਹੋ ਜੀ?
ਖੁੱਲਾ ਇੱਧਰ ਹੈਗਾ ਕੋਈ?
ਵਾਹ, ਬਹੁਤ ਵਧੀਆ। ਹੱਥ ਤੋਂ ਐਂ ਲੱਗਦਾ ਵੀ ਜਿਵੇਂ ਤੁਸੀਂ ਸਪੋਰਟਸਮੈਨ ਹੁੰਦੇ ਹੋ।
ਆਹੋ, ਅਸੀਂ ਕ੍ਰਿਕਟਰ ਆ।
ਅੱਛਾ, ਕ੍ਰਿਕਟਰ ਹੋ ਤੁਸੀਂ। ਠੀਕ ਹੈ।
ਕਿੱਥੋਂ ਭਾਜੀ?
ਪਾਕਿਸਤਾਨ ਤੋਂ।
ਪਾਕਿਸਤਾਨ ਤੋਂ।
ਭਾਈ ਨਾਲ ਗੱਲਾਂ ਬਾਤਾਂ ਕਰਦੇ ਆ ਭਾਜੀ।
ਅੱਛਾ, ਪਾਕਿਸਤਾਨ ਕਿਹੜੀ ਥਾਂ ਤੋਂ ਜੀ?
ਮੈਂ ਕੋਇਟਾ ਤੋਂ।
ਕੋਇਟਾ ਤੋਂ, ਠੀਕ ਹੈ। ਉਹ ਬਲੋਚਿਸਤਾਨ ਚ ਪੈ ਗਿਆ।
ਨਹੀਂ, ਬਲੋਚਿਸਤਾਨ ਚ।
ਅੱਛਾ, ਜਿਹੜਾ ਈਰਾਨ ਦੇ ਬਾਰਡਰ ਵਾਲੇ ਪਾਸੇ ਲੱਗ ਗਿਆ।
ਅਫਗਾਨਿਸਤਾਨ ਵਾਲੇ ਬਾਰਡਰ ਉਧਰ ਪੈਂਦੇ।
ਠੀਕ ਹੈ ਬਾਈ ਜੀ, ਠੀਕ ਹੈ।
ਨਾਲ ਜੋ ਦੋ ਮੁੰਡੇ ਹੋਰ ਹੈਗੇ ਨੇ, ਉਹ ਲਾਹੌਰ ਤੋਂ।
ਉਹ ਲਾਹੌਰ ਤੋਂ ਨੇ। ਚਲੋ।
ਫਿਰ ਪੰਜਾਬ ਚ ਆਏ।
ਇੱਥੇ ਨਾ ਆਪਣੇ ਫਰੈਂਡ ਆ ਗੁਰਮਿੰਦਰ ਸਿੰਘ ਰਾਇਤ।
ਠੀਕ ਹੈ ਜੀ।
ਹਨਾ, ਉਹ ਕਾਫੀ ਕਲੋਜ਼ ਆ ਫਰੈਂਡ ਆਪਣੇ।
ਅੱਛਾ।
ਹਾਂਜੀ।
ਉਹ ਸਾਨੂੰ ਬੁਲਾਉਂਦੇ ਨਾ ਇੱਧਰ ਸੁਪਰ ਲੀਗ।
ਤੁਸੀਂ ਇੱਥੇ ਕੋਚਿੰਗ ਦਿੰਦੇ ਹੋ?
ਨਹੀਂ ਨਹੀਂ, ਇੱਧਰ ਸੁਪਰ ਲੀਗ ਮੈਚਸ ਹੁੰਦੇ ਨਾ।
ਹਾਂਜੀ।
ਕੀਨੀਆ ਚ।
ਠੀਕ ਹੈ।
ਤੇ ਹਰ ਟੀਮ ਨਾ ਟੀਮ ਫਰੋਮ ਲਾਂਦੇ ਬਾਹਰ ਤੋਂ।
ਅੱਛਾ।
ਤੇ ਅਸੀਂ ਕੀਨੀਆ ਵਾਲੋਂ ਖੇਡਣੇ ਆਂਦੇ।
ਇੱਥੇ ਲੋਕਲ ਜਵਾਕ ਵੀ ਖੇਡਦੇ ਨੇ ਕੀਨੀਆ ਦੇ? ਸਾਰੇ ਹੀ ਖੇਡਦੇ, ਸਾਰਿਆਂ ਵਾਸਤੇ ਓਪਨ ਆ ਉਹ। ਠੀਕ ਹੈ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਧਰਲੇ ਪਾਸੇ ਇੱਕ ਕਮਰਾ ਬਣਿਆ ਹੋਇਆ ਜੀ, ਉੱਪਰਲੇ ਪਾਸੇ ਟਰੋਫੀਆਂ ਲੱਗੀਆਂ ਹੋਈਆਂ ਨੇ। ਇੱਧਰ ਪਿੱਛੇ ਅਲਮਾਰੀ ਦੇ ਵਿੱਚ ਵੀ ਟਰੋਫੀਆਂ ਤੇ ਨਿੱਕੇ ਨਿੱਕੇ ਲੋਗੋ ਵੀ ਲੱਗੇ ਹੋਏ ਨੇ। ਤੁਸੀਂ ਇੱਥੇ ਦੇਖੋ ਭਾਈ, ਬ੍ਰਿਟਿਸ਼ ਕੀਨੀਆ ਟੀਮ, ਅਵਤਾਰ ਸਿੰਘ ਸੋਹਲ ਜਿਹੜਾ ਉੱਪਰ ਨਾਮ ਲਿਖਿਆ ਹੋਇਆ, ਠੀਕ ਆ, ਉਹਨਾਂ ਦਾ ਉਹ ਮਤਲਬ ਕੈਪਟਨ ਰਹੇ ਨੇ ਉਹ ਟਾਈਮਾਂ ਦੇ ਵਿੱਚ। 1960 ਦੇ ਵਿੱਚ ਇੱਥੇ ਹਾਕੀ ਦੀ ਜਿਹੜੀ ਟੀਮ ਆ, ਉਹਨਾਂ ਦੀ ਫੋਟੋ ਲੱਗੀ ਹੋਈ ਆ। ਇੱਧਰਲੇ ਪਾਸੇ 1964 ਦੇ ਵਿੱਚ ਟੋਕੀਓ ਓਲੰਪਿਕ ਖੇਡੀ ਆ ਜੀ, ਕੀਨੀਆ ਦੀ ਟੀਮ ਹੈ ਇਹ ਵੀ, ਤੇ ਉਹਦੇ ਵਿੱਚ ਵੀ ਅਵਤਾਰ ਸਿੰਘ ਸੋਹਲ ਕੈਪਟਨ ਸੀ। ਇੱਧਰਲੇ ਪਾਸੇ ਵੀ ਅਵਤਾਰ ਸਿੰਘ ਸੋਹਲ ਕੈਪਟਨ ਸੀ। ਇਹ ਵੀ ਮੈਕਸੀਕੋ ਦੀ ਟੀਮ ਆ। ਮੈਕਸੀਕੋ ਦੀ ਜਿਹੜੀ ਓਲੰਪਿਕ ਹੋਈ ਆ, ਉੱਥੇ ਖੇਡਣ ਗਏ ਸੀ। ਟੀਮ ਇਹ ਕੀਨੀਆ ਦੀ ਆ। 1972 ਦੇ ਵਿੱਚ ਕੀਨੀਆ ਦੀ ਟੀਮ ਆ ਜੀ। ਤੇ ਇੱਧਰਲੇ ਪਾਸੇ ਹਾਕੀ ਟੀਮ, ਪਹਿਲਾ ਵਰਲਡ ਕੱਪ ਬਾਰਸੇਲੋਨਾ ਸਪੇਨ ਦੇ ਵਿੱਚ ਹੋਇਆ ਸੀ 1971 ਦੇ ਵਿੱਚ। ਤੇ ਇੱਧਰ ਸਾਰੇ ਸਿੱਖ ਬੈਠੇ ਨੇ ਤੇ ਇਹ ਸਾਰੇ ਸਿੱਖ ਕੀਨੀਆ ਨੂੰ ਬਿਲੋਂਗ ਕਰਦੇ ਨੇ।
ਓਕੇ।
ਇੱਧਰਲੇ ਪਾਸੇ ਬਣਿਆ ਹੋਇਆ ਜੀ ਬੱਚਿਆਂ ਦੇ ਖੇਡਣ ਵਾਸਤੇ ਗਰਾਊਂਡ, ਇਨਡੋਰ ਗੇਮਸ ਕਿਹਾ ਜਾਂਦਾ, ਜਿਹੜੀਆਂ ਛੱਤ ਥੱਲੇ ਖੇਡਿਆ ਜਾਂਦਾ। ਤੇ ਆਹ ਤੁਸੀਂ ਦੇਖੋ, ਚਿੜੀ ਬੱਲੇ ਦੇ ਮੈਚ ਲੱਗ ਰਹੇ ਨੇ। ਮੈਨੂੰ ਬਹੁਤ ਪਸੰਦ ਆ ਚਿੜੀ ਬੱਲਾ।
ਉਹ ਕੁੜੀ ਆਪਣੇ ਲੁਧਿਆਣੇ ਤੋਂ ਆ।
ਅੱਛਾ, ਉਹ ਜਿਹਨਾਂ ਨੇ ਗ੍ਰੀਨ ਟੀ-ਸ਼ਰਟ ਪਾਈ ਆ?
ਹਾਂ।
ਠੀਕ ਹੈ।
ਇਹ ਆਪਣੇ ਲੁਧਿਆਣੇ ਤੋਂ ਆ।
ਤੇ ਇਹ ਇੱਥੇ ਮਤਲਬ ਸਕੂਲ ਵਾਲੇ ਬੱਚੇ ਨੇ ਜਾਂ ਕਿਵੇਂ ਮਤਲਬ?
ਪਤਾ ਨਹੀਂ ਮੈਨੂੰ।
ਇਹ ਸਕੂਲ ਦੇ ਬੱਚੇ ਨੇ। ਤੁਸੀਂ ਇੰਡੀਆ ਤੋਂ ਕਿੱਥੋਂ ਜੀ?
ਪੰਜਾਬ ਤੋਂ, ਜਗਰਾਉਂ ਦੇ ਲਾਗੇ ਰੂਮੀ ਪਿੰਡ ਆ।
ਜਗਰਾਉਂ ਦੇ ਨੇੜੇ ਕਿਹੜਾ ਪਿੰਡ ਆ ਜੀ?
ਰੂਮੀ ਪਿੰਡ।
ਰੂਮੀ ਪਿੰਡ ਆ। ਠੀਕ ਹੈ ਜੀ।
ਇੱਕ ਹੋਰ ਅੱਗੇ ਪੋਰਸ਼ਨ ਬਣਿਆ ਹੋਇਆ, ਉੱਥੇ ਆ ਗਏ ਆ ਤੇ ਇੱਧਰਲੇ ਪਾਸੇ ਸਾਰੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਉਹਨਾਂ ਪੰਜਾਬੀਆਂ ਦੀਆਂ ਜਾਂ ਸਿੱਖਾਂ ਦੀਆਂ ਕਹਿ ਸਕਦੇ ਹੋ ਜਿਹੜੇ ਕੀਨੀਆ ਦੇ ਜੰਪਲ ਨੇ। ਇਹਨਾਂ ਦੇ ਮਾਂ ਪਿਓ ਜਾਂ ਦਾਦੇ ਪੜਦਾਦੇ ਕੀਨੀਆ ਦੇ ਵਿੱਚ ਆਏ ਸੀ ਤੇ ਜਿਹੜੀਆਂ ਜਿਹੜੀਆਂ ਉਹਨਾਂ ਨੇ ਉਪਲਬਧੀਆਂ ਹਾਸਲ ਕੀਤੀਆਂ ਨੇ, ਉਹਨਾਂ ਦਾ ਇੱਥੇ ਨਾਮ ਤੇ ਉਹਨਾਂ ਦਾ ਜਿਹੜੀ ਪੋਜੀਸ਼ਨ ਆ ਜਾਂ ਉਹ ਟਾਈਮ ਪੀਰੀਅਡ ਇੱਥੇ ਲਿਖਿਆ ਹੋਇਆ ਸਾਰੀਆਂ ਫੋਟੋਆਂ ਦੇ ਉੱਤੇ। ਤੇ ਬਾਈ ਜੀ, ਇਸ ਟਾਈਮ ਸਾਡੇ ਨਾਲ ਨੇ, ਤੁਹਾਡਾ ਨਾਮ ਕੀ ਹੈ ਜੀ?
ਰਜਬ ਅਲੀ।
ਰਜਬ ਅਲੀ, ਠੀਕ ਹੈ ਜੀ। ਤੇ ਤੁਸੀਂ ਦੱਸੋ ਮਾੜਾ ਜਿਹਾ ਵੀ ਇਹ ਕਲੱਬ ਕਿੰਨਾ ਕੁ ਪੁਰਾਣਾ ਜਾਂ ਤੁਸੀਂ ਵੀ ਇੱਥੋਂ ਦੇ ਹੀ, ਮਤਲਬ ਤੁਹਾਡੇ ਮਾਂ ਪਿਓ ਰਹਿਣ ਵਾਲੇ ਸੀ?
ਹਾਂਜੀ।
ਠੀਕ ਹੈ।
ਜੰਮਪਲ ਸਾਡਾ ਇੱਥੇ ਦਾ ਹੈ। ਇਹ ਇੰਡੀਆ ਤੋਂ ਆਏ ਸੀ, ਆਏ ਸਨ ਸਾਡੇ ਦਾਦੇ ਪੜਦਾਦੇ 1891 ਵਿੱਚ।
1819, 19ਵੀਂ ਸੈਂਚੁਰੀ ਦੇ ਵਿੱਚ।
ਯੈਸ।
ਠੀਕ ਹੈ ਜੀ। ਤੇ ਇਹਨਾਂ ਨੇ ਦੱਸਿਆ ਵੀ ਇੱਥੇ ਜਦੋਂ ਪਹਿਲੀ ਵਾਰੀ ਸਿੱਖ ਮਾਈਗ੍ਰੇਟ ਕੀਤੇ ਗਏ ਨੇ ਤਾਂ ਉਹ ਰੇਲਵੇ ਦਾ ਕੰਮ ਕਰਨ ਆਏ ਸੀ ਇੱਥੇ।
ਹਾਂਜੀ।
ਉਹ ਮਤਲਬ ਰੇਲਵੇ ਦੀ ਪਟੜੀ, ਮਤਲਬ ਜਿਹੜੀ ਹਾਂ, ਆਹ ਫੋਟੋ ਲੱਗੀ ਹੋਈ ਹੈ ਇੱਥੇ।
ਪਟੜੀ ਲਾਉਣ ਆਏ ਸਨ।
ਤੇ ਇਹ ਮਤਲਬ ਉਹ ਪਹਿਲੇ ਬੰਦੇ ਸੀ ਜਿਹੜੇ ਇੱਥੇ ਰੇਲਵੇ ਦਾ ਕੰਮ ਕਰਨ ਆਏ ਸੀ?
ਹਾਂਜੀ।
ਠੀਕ ਹੈ। ਜਿਹੜੀ ਇੱਥੇ ਪਹਿਲੀ ਵਾਰੀ ਰੇਲਵੇ ਦੀ ਲਾਈਨ ਵਿਛਾਈ ਗਈ ਆ, ਉਹਨੂੰ ਯੁਗਾਂਡਾ ਰੇਲਵੇਜ਼ ਕਿਹਾ ਜਾਂਦਾ ਸੀ ਤੇ ਆਪਣੇ 1890-91 ਦੇ ਵਿੱਚ, 19ਵੀਂ ਸੈਂਚੁਰੀ ਦੇ ਵਿੱਚ ਸਿੱਖਾਂ ਨੂੰ ਉਹਦੇ ਥਰੂ ਇੱਥੇ ਲੈ ਕੇ ਆਏ ਸੀ। ਫਿਰ ਕੁਛ ਕੁ ਸਿੱਖ ਮੁੜ ਗਏ ਸੀ ਮੈਂ ਪੜ੍ਹਿਆ, ਤੇ ਕੁਛ ਕੁ ਇੱਥੇ ਰਹਿ ਗਏ ਸੀ।
ਹਾਂਜੀ।
ਤੇ ਜਿਹੜੇ ਇੱਥੇ ਰਹਿ ਗਏ ਸੀ, ਅੱਜ ਉਹਨਾਂ ਦੀਆਂ ਸਾਰੀਆਂ ਪੀੜ੍ਹੀਆਂ ਨੇ ਇੱਥੇ।
ਸਾਰੀਆਂ ਪੀੜ੍ਹੀਆਂ ਨੇ ਇੱਥੇ।
ਠੀਕ ਹੈ ਜੀ, ਬਹੁਤ ਵਧੀਆ। ਤੇ ਆਹ ਸਾਰੀਆਂ ਫੋਟੋਆਂ। ਹਾਂਜੀ।
ਇਹ ਕਲੱਬ ਮਿਲਿਆ ਸੀ ਇਹਨਾਂ ਨੂੰ ਕਿ ਸਾਰੇ ਜਿਹੜੇ ਕਲੋਨੀਅਲਿਸਟ ਨੇ ਨਾ, ਉਹਨਾਂ ਨੇ ਸਾਰਿਆਂ ਨੂੰ, ਪੰਟੇਲਾਂ ਨੂੰ, ਸਿੱਖਾਂ ਨੂੰ, ਮੁਸਲਮਾਨ ਪੰਜਾਬੀਆਂ ਨੂੰ, ਸਾਰਿਆਂ ਨੂੰ ਨਾ ਦਿੱਤੀ ਸੀ ਜਗ੍ਹਾ ਆਪਣੇ ਕਲੱਬਾਂ ਬਣਾਉਣ ਲਈ।
ਹਾਂਜੀ। ਹਾਂਜੀ। ਅੱਛਾ ਜੀ। ਜਿਨ੍ਹਾਂ ਨਾਲ ਇਸ ਟਾਈਮ ਅਸੀਂ ਗੱਲਬਾਤ ਕਰ ਰਹੇ ਹਾਂ ਜੀ, ਇਹ ਉਹਨਾਂ ਦੀ ਫੋਟੋ ਹੈ ਜੀ। ਤੇ ਅਵਤਾਰ ਸਿੰਘ ਸੋਹਲ ਜੀ ਦੀਆਂ ਆਪਾਂ ਸਾਰੀਆਂ ਉੱਧਰ ਦੇਖ ਕੇ ਆਏ ਜੀ, ਹਾਕੀ ਦੇ ਪਲੇਅਰ ਰਹੇ ਨੇ ਉਹ, ਕੈਪਟਨ ਰਹੇ ਨੇ ਬਹੁਤ ਤਗੜੇ।
ਕੈਪਟਨ ਰਹੇ ਨੇ, ਮੈਨੇਜਰ ਰਹੇ ਨੇ, ਹੈਗੇ ਨੇ ਹੁਣ। ਇਸ ਲਈ ਉਹ ਥੋੜ੍ਹੀ ਕਰ ਰਹੇ ਨੇ ਫੰਡ ਰੇਜ਼ਿੰਗ।
ਫੰਡ ਰੇਜ਼ਿੰਗ ਕਰ ਰਹੇ ਨੇ, ਠੀਕ।
ਉਹਨਾਂ ਨੇ 100 ਸਾਲ ਮਨਾ ਰਹੇ ਨੇ ਨੈਕਸਟ ਈਅਰ ਮਈ 'ਚ।
ਅੱਛਾ ਜੀ।
ਤੇ ਸਾਰੇ ਪੈਸੇ ਇਕੱਠੇ ਕਰਕੇ ਨਾ ਫਿਰ ਸਾਰੇ ਇੱਥੇ ਸੈਲੀਬ੍ਰੇਸ਼ਨਸ ਕਰਨੀਆਂ ਨੇ 100 ਸਾਲ।
ਕਿਹੜੇ ਚੀਜ਼ ਦਾ 100 ਸਾਲ ਮਨਾ ਰਹੇ ਨੇ?
ਕਲੱਬ ਦੇ।
ਕਲੱਬ ਦੇ, ਇਸ ਕਲੱਬ ਨੂੰ ਬਣੇ ਨੂੰ 100 ਸਾਲ ਹੋ ਜਾਣਾ।
ਹੋ ਗਏ, ਯੈਸ।
ਅੱਛਾ।
ਹਾਂਜੀ।
ਤੇ ਅਵਤਾਰ ਸਿੰਘ ਸੋਹਲ ਜੀ ਨੇ ਤੁਹਾਨੂੰ ਆਪਾਂ ਟਰੋਫੀਆਂ ਵੀ ਦਿਖਾਈਆਂ ਨੇ ਤੇ ਬਹੁਤ ਉਹਨਾਂ ਦਾ ਵੱਡਾ ਨਾਮ ਰਿਹਾ ਹਾਕੀ ਦੇ ਵਿੱਚ, ਓਲੰਪਿਕ ਦੇ ਵਿੱਚ ਉਹ ਕੈਪਟਨ ਰਹੇ ਨੇ।
Kenya team, ਯਾ।
ਤੇ ਅੱਜ ਉਹਨਾਂ ਦੀ ਉਮਰ ਲਗਭਗ ਤੁਸੀਂ ਦੱਸਿਆ ਵੀ 80 ਸਾਲ ਦੇ ਨੇੜੇ ਤੇ ਇੰਡੀਆ ਗਏ ਹੋਏ ਨੇ ਉਹ।
ਸਾਲ ਦੇ। ਹਾਂਜੀ।
ਠੀਕ ਹੈ ਜੀ। ਆਹ ਸਾਰੀਆਂ ਹਾਕੀ ਟੀਮ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ 1976। ਇੱਥੇ ਕੋਈ ਨੇੜੇ ਫੋਟੋ ਹੈਗੀ ਆ ਅਵਤਾਰ ਸਿੰਘ ਹੋਰਾਂ ਦੀ ਜੀ?
ਜੀ, ਹੈਗੀ ਹੈ, ਆ ਜਾਓ ਮੈਂ ਤੁਹਾਨੂੰ ਦਿਖਾਂ।
ਠੀਕ ਹੈ।
ਲੇਡੀਜ਼ ਟੀਮ ਦੀ ਵੀ ਹੈ ਜੀ ਹਾਕੀ।
ਅੱਛਾ, ਇੱਧਰਲੇ ਪਾਸੇ ਦੇਖੋ ਭਾਈ, 1960 ਦੀ ਕੁੜੀਆਂ ਦੀ ਟੀਮ ਵੀ ਹੈ ਇੱਥੇ ਹਾਕੀ ਦੀ। ਤੇ ਇਹਨਾਂ ਦੀ ਨੈਸ਼ਨਲ ਗੇਮ ਕਿਹੜੀ ਹੈ ਜੀ?
ਕਿਹਦੀ? ਫੁੱਟਬਾਲ।
ਫੁੱਟਬਾਲ।
ਹਾਂਜੀ।
ਅੱਛਾ, ਪਰ ਹਾਕੀ ਇੱਕ ਓਲੰਪਿਕ ਗੇਮ ਆ।
ਇਹ ਨੇ।
ਅੱਛਾ ਜੀ, ਆਹ ਦੇਖੋ, ਬਾਰਸੇਲੋਨਾ ਸਪੇਨ ਦੇ ਵਿੱਚ ਪੈਂਦਾ ਤੇ 1971 ਦੇ ਵਿੱਚ ਉਹ ਕੈਪਟਨ ਰਹੇ ਨੇ, ਰੈਜ਼ੀਡੈਂਟ ਆਫ ਕੀਨੀਆ। ਇਹ ਆ ਜੀ ਉਹਨਾਂ ਦੀ ਫੋਟੋ, ਅਵਤਾਰ ਸਿੰਘ ਸੋਹਲ। ਕੱਚਾ ਨਾਮ ਉਹਨਾਂ ਦਾ ਤਾਰੀ?
ਤਾਰੀ ਹੈ।
ਅੱਛਾ, ਠੀਕ ਹੈ। ਤੇ ਇਹਨਾਂ ਦੀਆਂ ਸਾਰੀਆਂ ਟਰੋਫੀਆਂ ਤੇ ਜਿਹੜੇ ਆਪਾਂ ਕੋਟ ਦੇਖ ਕੇ ਆਏ ਆ, ਇਹਨਾਂ ਦੇ ਨੇ ਸਾਰੇ ਉਹ।
ਠੀਕ
ਸਾਰੇ ਓਲੰਪੀਅਨ ਨੇ, ਉਹ ਨੰਬਰ 1 ਲੱਗੇ।
ਅੱਛਾ, ਹਾਂ ਜੀ ਹਾਂ, ਇੱਥੇ ਵੀ ਉਹਨਾਂ ਦੀ ਫੋਟੋ ਲੱਗੀ ਹੋਈ ਆ। ਇੱਧਰਲੇ ਪਾਸੇ ਵੀ ਦੇਖੋ। ਬਾਕੀ ਜਿਹੜੇ ਕੀਨੀਆ ਦੇ ਸਿੱਖ ਨੇ, ਉਹ ਐ ਨਿੱਕੀਆਂ ਨਿੱਕੀਆਂ ਪੱਗਾਂ ਬੰਨ੍ਹਦੇ ਨੇ ਅੱਜ ਦੀ ਡੇਟ ਦੇ ਵਿੱਚ। ਜਿਵੇਂ ਯੂਕੇ ਵਾਲੇ ਪੁਰਾਣੇ, ਇੰਗਲੈਂਡ ਵਾਲੇ ਪੁਰਾਣੇ ਸਿੱਖ ਨੇ ਜਿਹੜੇ, ਉਹ ਵੀ ਐਵੇਂ ਦੀਆਂ ਛੋਟੀਆਂ ਪੱਗਾਂ ਬੰਨ੍ਹਦੇ ਨੇ।
ਸੌਰੀ, ਇੱਕ ਮੈਂ ਤੁਹਾਨੂੰ ਗੱਲ ਦੱਸਾਂ।
ਹਾਂਜੀ।
ਇਹ ਜਿਹੜੀ ਪੱਗ ਆ ਨਾ, ਯੂਕੇ ਗਈ ਆ ਨਾ, ਉਹ ਕੀਨੀਆ ਤੋਂ ਗਈ ਆ।
ਹਾਂਜੀ। ਹਾਂਜੀ। ਅੱਛਾ।
ਕੀਨੀਆ ਮਾਈਗ੍ਰੇਟ ਹੋਏ ਨੇ।
ਕੀਨੀਆ ਤੋਂ ਗਈ ਆ ਉਹ। ਯੂਕੇ ਦੀ ਪੱਗ ਜਿਹੜੀ ਆ ਨਾ, ਆਪਾਂ ਬੋਲ ਦਿੰਦੇ
ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ।
ਉਹ ਕੀਨੀਆ ਤੋਂ ਗਈ ਆ।
ਹੁਣ ਮੈਂ ਤੁਹਾਨੂੰ ਦੱਸਦਾ, ਜਿਹੜੇ ਮਾਈਗ੍ਰੇਟ ਜਦੋਂ ਕੋਲੋਨਾਈਜ਼ ਜਿਹਨੇ ਕੀਤੇ ਸੀ ਨਾ, ਬ੍ਰਿਟਿਸ਼ ਨੇ।
ਬ੍ਰਿਟਿਸ਼ ਨੇ। ਹਾਂਜੀ।
ਉਹਨਾਂ ਨੇ ਨਾ ਇਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਸੀ।
ਅੱਛਾ।
You see, ਸੋ ਜਦੋਂ 75 ਵਿੱਚ ਮਾਈਗ੍ਰੇਸ਼ਨ ਹੋਈ ਹੈ, 74, 75 ਸਾਰੇ ਚਲ ਗਏ।
ਹਾਂਜੀ।
ਜਿਨ੍ਹਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀ ਨਾ, ਚਲੇ ਗਏ।
ਅੱਛਾ।
ਉਹਨਾਂ ਨੂੰ ਸਾਰੇ ਸਿੱਖ ਹੈਗੇ ਨੇ ਇੱਥੇ। ਕੈਨੇਡਾ ਚਲੇ ਗਏ, ਅਮਰੀਕਾ ਚਲੇ ਗਏ, ਲੇਕਿਨ ਜ਼ਿਆਦਾ ਮਾਈਗ੍ਰੇਸ਼ਨ ਹੋਈ ਸੀ ਯੂਕੇ।
ਹਾਂ, ਬਾਈ ਜੀ ਨੇ ਬਹੁਤ ਸੋਹਣੀ ਗੱਲ ਦੱਸੀ ਹੈ ਵੀ ਜਿਹੜੇ ਕੀਨੀਆ ਦੇ ਵਿੱਚ ਸਿੱਖ ਸੀ, ਇਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀ। ਜਦੋਂ ਬ੍ਰਿਟਿਸ਼ ਰੂਲ ਕਰਦਾ ਸੀ ਆਪਣੇ ਦੇਸ਼ ਨੂੰ, ਤਾਂ ਉਦੋਂ ਉਹਨਾਂ ਨੇ ਮਾਈਗ੍ਰੇਟ ਕੀਤੇ ਸੀ। ਤਾਂ 1975 ਦੇ ਨੇੜੇ ਤੇੜੇ, 75 ਦੇ ਨੇੜੇ ਤੇੜੇ ਇੱਥੋਂ ਸਿੱਖ ਮਾਈਗ੍ਰੇਟ ਹੋ ਗਏ ਸੀ ਯੂਕੇ ਵਾਲੇ ਪਾਸੇ ਨੂੰ, ਕਿਉਂਕਿ ਉਹਨਾਂ ਕੋਲ ਬ੍ਰਿਟਿਸ਼ ਪਾਸਪੋਰਟ ਸੀ। ਤੇ ਜਿਹੜੀਆਂ ਮੈਂ ਨਿੱਕੀਆਂ ਪੱਗਾਂ ਦੀ ਗੱਲ ਕਰ ਰਿਹਾ, ਜਿਵੇਂ ਆਹ ਬੰਨ੍ਹੀ ਹੋਈ ਆ, ਇੱਧਰਲੇ ਪਾਸੇ ਵੀ ਤੁਸੀਂ ਦੇਖੋ ਤਾਂ ਇਹ ਯੂਕੇ ਵਾਲੀ ਪੱਗ ਇਹਨਾਂ ਨੇ ਦੱਸਿਆ ਕਿ ਕੀਨੀਆ ਤੋਂ ਗਈ ਹੋਈ ਆ ਉੱਥੇ ਇਹ ਵਾਲਾ ਕਲਚਰ। ਠੀਕ ਹੈ। ਹੁਣ ਇੱਥੇ ਵੀ ਬੰਨ੍ਹਦੇ ਹੋਣਗੇ ਜਿਹੜੇ ਸਿੱਖ ਹੋਣਗੇ ਅੱਜ ਦੀ ਡੇਟ 'ਚ, ਹੈ ਨਾ?
ਹੈਗੇ ਨੇ।
ਹਾਂ ਜੀ ਹਾਂ, ਆਹ ਸਾਰੀਆਂ ਫੋਟੋਆਂ।
ਮਿਲਣਗੇ ਤੁਸੀਂ ਇਹਨਾਂ ਨੂੰ।
ਠੀਕ ਹੈ। ਵਰਲਡ ਕੱਪ ਵਾਲੇ ਪਾਸੇ ਹੁਣ ਵੀ ਕੋਈ ਟੀਮ ਖੇਡਦੀ ਹੈ ਜੀ ਆਪਣੀ ਇੱਥੇ?
ਜੀ, ਹੈਗੀ।
ਅੱਛਾ, ਓਲੰਪਿਕ 'ਚ ਵੀ ਜਾਂਦੇ ਹੋਣਗੇ?
ਹਾਂਜੀ।
ਅੱਛਾ, ਠੀਕ ਹੈ।
ਲੇਕਿਨ ਇਸ ਲਈ ਓਲੰਪਿਕ ਕੁਆਲੀਫਾਇਰਸ ਨਹੀਂ। ਇਹ ਸਾਡੇ ਓਲੰਪਿਕ ਦੇ ਜਿਹੜੇ ਸਾਡੇ ਸਿੱਖ ਕਲੱਬ ਦੇ ਰਿਪਰੈਜ਼ੈਂਟ ਕੀਤੇ ਸੀ ਨਾ।
ਅੱਛਾ ਜੀ।
ਕੀਨੀਆ ਨੂੰ।
ਕੀਨੀਆ ਨੂੰ।
ਇਹ ਉਹਨਾਂ ਦੀ ਫੋਟੋਆਂ ਨੇ ਇੱਥੇ। ਤੇ ਜਿਹੜੇ ਪਲੇਅਰ ਜਿਹੜੇ ਸਿੱਖ ਵੀ ਨੇ ਸਨ, ਉਹ ਵੀ।
ਅੱਛਾ।
ਹਾਂਜੀ।
ਜਿਨ੍ਹਾਂ ਨੇ ਓਲੰਪਿਕ ਦੇ ਵਿੱਚ ਕੀਨੀਆ ਨੂੰ ਰਿਪਰੈਜ਼ੈਂਟ ਕੀਤਾ ਸੀ, ਇਹ ਉਹਨਾਂ ਦੀਆਂ ਫੋਟੋਆਂ ਨੇ।
ਉਹਨਾਂ ਦੀ ਫੋਟੋ ਹੈ।
1984, 1988, 1964, ਬਹੁਤ ਪੁਰਾਣੀਆਂ ਗੱਲਾਂ ਬਾਤਾਂ ਨੇ, 1968।
ਹਾਂਜੀ।
ਠੀਕ ਹੈ, ਕਿਉਂਕਿ ਸਿੱਖ ਇੱਥੇ 1890 ਦੇ ਬਾਅਦ ਆਉਣੇ ਸ਼ੁਰੂ ਹੋ ਗਏ ਸੀ ਇੱਥੇ। ਇਹ ਸਾਰਾ ਕਲੱਬ ਦੇ ਵਿੱਚ ਇੱਧਰਲੇ ਪਾਸੇ ਇੱਕ ਕੈਫੇਟੇਰੀਆ ਬਣਿਆ ਹੋਇਆ ਖਾਣ ਪੀਣ ਵਾਸਤੇ।
ਸਾਡੇ ਵਾਈਸ ਚੇਅਰਮੈਨ ਨੇ, ਉੱਥੇ ਬਾਹਰ ਬੈਠੇ ਨੇ।
ਅੱਛਾ, ਠੀਕ ਹੈ।
ਸਾਡੇ ਵਾਈਸ ਚੇਅਰਮੈਨ।
ਨਰਿੰਦਰ ਸਿੰਘ ਚੰਨਾ।
ਯੈਸ।
ਠੀਕ ਹੈ ਜੀ, ਇਹ ਵਾਈਸ ਚੇਅਰ।
ਖੇਡੇ ਨੇ।
ਇਹ ਓਲੰਪਿਕ ਖੇਡੇ ਨੇ?
ਨਹੀਂ, ਓਲੰਪਿਕ ਨਹੀਂ ਗਏ।
ਹਾਂਜੀ।
ਲੇਕਿਨ ਕੀਨੀਆ।
ਅੱਛਾ, ਕੀਨੀਆ ਦੀ ਟੀਮ 'ਚ ਖੇਡੇ ਨੇ।
ਇਹ ਸਾਡੀ ਫੋਟੋ ਇੱਥੇ ਹੈਗੀ ਨੇ ਇੱਥੇ।
ਇੱਧਰਲੇ ਪਾਸੇ ਵੀ ਕੁਝ ਫੋਟੋਆਂ ਲੱਗੀਆਂ ਹੋਈਆਂ ਨੇ।
ਇਹ ਸਾਡੇ ਸੈਕਟਰੀ ਨੇ।
ਕਿਹੜੇ ਜੀ?
ਦਲਜਿੰਦਰ ਮੁਦਰ।
ਅੱਛਾ ਜੀ।
ਆਉਣਗੇ ਹੁਣੇ।
ਅੱਛਾ, ਠੀਕ ਹੈ।
ਆ ਰਹੇ ਨੇ, ਉਹਨਾਂ ਦੀ ਮੀਟਿੰਗ ਹੈ ਇੱਥੇ।
ਅੱਛਾ, ਠੀਕ ਹੈ ਜੀ। ਤੇ ਆਹ ਹੱਥਾਂ ਨਾਲ ਬਣਾਈਆਂ ਹੋਈਆਂ ਨੇ ਪੇਂਟਿੰਗਾਂ ਇਹ ਵਾਲੀਆਂ?
ਪੇਂਟਿੰਗ ਹੈ, ਜੇ ਇੰਡੀਆ ਦੇ ਪਲੇਅਰ ਨੇ ਨਾ।
ਹਾਂਜੀ, ਹਾਂਜੀ, ਹਾਂਜੀ।
ਇਹਨਾਂ ਦੀ ਫੋਟੋ ਮਿਲਖਾ ਸਿੰਘ ਨਾਲ ਮੇਲ ਖਾਂਦੀ ਆ।
ਹਾਂਜੀ।
ਇਹ ਮਿਲਖਾ ਸਿੰਘ ਦੀ ਫੋਟੋ ਲੱਗਦੀ ਆ ਮੈਨੂੰ।
ਹਾਂਜੀ।
ਜਿਵੇਂ ਹੱਥਾਂ ਦੇ ਵਿੱਚ ਬੂਟ ਫੜੇ ਨੇ। ਮਿਲਖਾ ਸਿੰਘ ਹੀ ਹੈ ਨਾ?
ਮਿਲਖਾ ਸਿੰਘ ਹੈ।
ਹਾਂ, ਮਿਲਖਾ ਸਿੰਘ ਦੀ ਉਹ ਹੱਥਾਂ 'ਚ ਬੂਟ ਵੀ ਫੜੇ ਨੇ ਨਾ। ਠੀਕ ਆ। ਇੱਧਰ ਫੌਜਾ ਸਿੰਘ, ਇਹਨਾਂ ਦੀ ਹੁਣੇ ਰੀਸੈਂਟ ਡੈਥ ਹੋਈ ਆ ਨਾ ਐਕਸੀਡੈਂਟ ਨਾਲ। ਇਹ ਫੌਜਾ ਸਿੰਘ ਨੇ ਜੀ, 100 ਸਾਲ ਤੋਂ ਪਲੱਸ ਇਹਨਾਂ ਦੀ ਉਮਰ ਸੀ, ਦੌੜਾਕ ਰਹੇ ਨੇ ਇਹ। ਤੇ ਇਹਨਾਂ ਦੀ ਜਿਹੜੀ ਡੈਥ ਹੋਈ ਆ ਹੁਣੇ ਮਹੀਨਾ ਕੁ ਪਹਿਲਾਂ, ਕੋਈ NRI ਬੰਦਾ ਬਾਹਰੋਂ ਇੰਡੀਆ 'ਚ ਘੁੰਮਣ ਆਇਆ ਸੀ ਤੇ ਉਹਦੀ ਫੋਰਚੂਨਰ ਦੇ ਨਾਲ ਐਕਸੀਡੈਂਟ ਨਾਲ ਇਹਨਾਂ ਦੀ ਸਰਦਾਰ ਫੌਜਾ ਸਿੰਘ ਦੀ ਮੌਤ ਹੋ ਗਈ ਸੀ। ਚਲੋ ਜੀ, ਹੁਣ ਆਪਾਂ ਕਲੱਬ ਦੇ ਪਿਛਲੇ ਪਾਸੇ ਆ ਗਏ ਆ। ਅਸਲ ਦੇ ਵਿੱਚ ਨਾ ਇਹ ਇੱਕ ਫੈਸਿਲਿਟੀ ਦਿੱਤੀ ਹੋਈ ਆ ਸਪੋਰਟਸਮੈਨਾਂ ਵਾਸਤੇ, ਤੇ ਜਿਹਨੂੰ ਆਪਾਂ ਕਹਿ ਲਈਏ ਵੀ ਸਟੇਡੀਅਮ ਜਿਵੇਂ ਹੁੰਦਾ। ਪਰਲੇ ਪਾਸੇ ਹਾਕੀ ਦਾ ਗਰਾਊਂਡ ਵੀ ਬਣਿਆ ਹੋਇਆ ਆ, ਨਿੱਕਾ ਜਿਹਾ ਸਵੀਮਿੰਗ ਪੂਲ ਵੀ ਬਣਿਆ ਹੋਇਆ, ਅੰਦਰ ਇਨਡੋਰ ਗੇਮਾਂ ਖੇਡਣ ਵਾਸਤੇ ਵੀ ਜਗ੍ਹਾ ਬਣਾਈ ਹੋਈ ਹੈ। ਪਟਿਆਲਾ ਪਵੇਲੀਅਨ ਆ, ਉਹ ਵੀ ਆਪਾਂ ਦੇਖ ਕੇ ਆਉਣੇ ਆ।
ਉਧਰ ਹਾਕੀ ਦੀ ਗਰਾਊਂਡ ਹੈ।
ਤੇ ਉਧਰ ਹਾਕੀ ਦਾ ਗਰਾਊਂਡ ਮਤਲਬ ਬਣਿਆ ਹੋਇਆ ਖੇਡ ਮੈਦਾਨ।
ਹਾਕੀ ਦਾ ਵੀ ਹੈਗਾ।
ਚਲੋ ਜੀ, ਪੁਰਾਣੇ ਟਾਈਮਾਂ ਦੇ ਵਿੱਚ ਇਹ ਜੰਗਲ ਹੀ ਹੋਣਾ ਹਨਾ? ਤੇ ਹਾਂ, ਆਹ ਪਿਛਲੇ ਪਾਸੇ ਹੁਣ ਵੀ ਜੰਗਲ ਆ, ਕਹਿੰਦੇ ਬਾਂਦਰ ਬੂੰਦਰ ਇੱਥੇ ਆਮ ਹੀ ਫਿਰਦੇ ਨੇ।
ਜੰਗਲ ਭਾਜੀ ਸਾਰਾ ਇੱਥੇ। ਵਾਧੂ ਆ ਜਾਂਦੇ ਆ।
ਬਾਕੀ ਕੀਨੀਆ ਤਾਂ ਆਪਦੇ ਜਿਹੜਾ ਵਾਈਲਡ ਲਾਈਫ ਆ ਜਾਂ ਨੇਚਰ ਕਰਕੇ ਬਹੁਤ ਮੰਨਿਆ ਹੋਇਆ। ਇੱਥੋਂ ਦੇ ਜੰਗਲ ਕੀਨੀਆ ਦੇ ਤੇ ਤੰਜ਼ਾਨੀਆ ਦੇ ਵਰਲਡ ਫੇਮਸ ਨੇ। ਇੱਕ ਵਾਰੀ ਤੁਹਾਨੂੰ ਮੈਂ ਦੁਬਾਰੇ ਫੇਰ ਦੱਸਦਾ ਬਈ ਜਿਹੜੇ ਸਿੱਖ ਇੱਥੇ ਆਏ ਸੀ ਜੀ ਕੀਨੀਆ ਦੇ ਵਿੱਚ, 1890 ਤੋਂ ਬਾਅਦ ਮਾਈਗ੍ਰੇਟ ਹੋਣੇ ਸ਼ੁਰੂ ਹੋ ਗਏ ਸੀ। ਯੁਗਾਂਡਾ ਰੇਲਵੇਜ਼ ਕਰਕੇ ਇੱਕ ਪ੍ਰੋਜੈਕਟ ਤੋਰਿਆ ਸੀ, ਤੱਕ ਦੀ ਰੇਲਵੇ ਲਾਈਨ ਬਣਾਉਣ ਵਾਸਤੇ ਸਿੱਖਾਂ ਨੂੰ ਬ੍ਰਿਟਿਸ਼ ਇੱਥੇ ਲੈ ਕੇ ਆਏ ਸੀ। ਤੇ ਉਸ ਤੋਂ ਬਾਅਦ ਜਦੋਂ ਰੇਲਵੇ ਦਾ ਕੰਮ ਪੂਰਾ ਹੋ ਗਿਆ, ਅੱਧੇ ਜਿਹੜੇ ਸਿੱਖ ਸੀ, ਪੰਜਾਬੀ ਸੀ, ਉਹ ਵਾਪਸ ਮੁੜ ਗਏ ਸੀ। ਮਤਲਬ ਇਕੱਲੇ ਸਿੱਖ ਨਹੀਂ ਸੀ, ਮੋਸਟਲੀ ਜੇ ਆਪਾਂ 90% ਗੱਲ ਕਰੀਏ ਤਾਂ ਉਹਦੇ ਵਿੱਚ ਪੰਜਾਬੀ ਤੇ ਸਿੱਖ ਸੀ। ਫਿਰ ਉਹ ਵਾਪਸ ਮੁੜ ਗਏ ਸੀ ਅੱਧੇ, ਤੇ ਅੱਧੇ ਇੱਥੇ ਰਹਿ ਗਏ। ਜਿਹੜਾ ਆਪਾਂ ਹੁਣ ਇੱਥੇ ਕਾਰੋਬਾਰ ਦੇਖ ਰਹੇ ਹਾਂ ਜਾਂ ਕੀਨੀਆ ਦੇ ਸਿੱਖ ਦੇਖ ਰਹੇ ਹਾਂ, ਤਾਂ ਇਹ ਸਾਰੇ ਜਿਹੜੇ ਉਹ ਟਾਈਮਾਂ ਦੇ ਵਿੱਚ ਰੇਲਵੇ ਦਾ ਟਰੈਕ ਬਣਾਉਣ ਆਏ ਸੀ, ਉਹਨਾਂ ਦੀਆਂ ਪੀੜ੍ਹੀਆਂ ਨੇ ਇੱਥੇ। ਇਹ ਸਿੰਪਲ ਭਾਸ਼ਾ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ 19ਵੀਂ ਸੈਂਚੁਰੀ ਦੇ ਵਿੱਚ ਸਿੱਖਾਂ ਨੇ ਇੱਥੇ ਆਉਣਾ ਜਾਂ ਮਾਈਗ੍ਰੇਟ ਕਰਨਾ ਸ਼ੁਰੂ ਕਰਤਾ ਸੀ। ਅੱਜ ਦੀ ਡੇਟ ਦੇ ਵਿੱਚ ਸ਼ਾਇਦ ਵਪਾਰ ਨੂੰ ਲੈ ਕੇ ਆਪਣੇ ਆਪ ਵੀ ਆਉਂਦੇ ਹੋਣ, ਪਰ ਉਹ ਟਾਈਮਾਂ ਦੇ ਵਿੱਚ ਉਹਨਾਂ ਨੂੰ ਲਿਆਇਆ ਗਿਆ ਸੀ ਇੱਥੇ, ਫੇਰ ਜਾ ਕੇ ਵਸੇ ਸੀ ਤੇ ਉਹਨਾਂ ਸਾਰਿਆਂ ਕੋਲ ਬ੍ਰਿਟਿਸ਼ ਪਾਸਪੋਰਟ ਹੁੰਦਾ ਸੀ। ਠੀਕ ਆ ਬਾਈ ਜੀ?
ਹਾਂਜੀ।
ਤੇ ਆਹ ਕਾਹਦਾ ਗਰਾਊਂਡ ਆ? ਇਹ ਹੈਗਾ ਜੀ ਹਾਕੀ ਦਾ ਗਰਾਊਂਡ। ਹਾਕੀ ਦਾ ਹੀ ਹੈ ਨਾ?
ਹਾਂਜੀ।
ਹਾਂ, ਇਹ ਸਾਰਾ ਭਾਈ ਹਾਕੀ ਦਾ ਗਰਾਊਂਡ ਆ। ਤੇ ਇਹ ਜਿਹੜਾ ਘਾਹ ਲੱਗਿਆ ਹੋਇਆ, ਇਹ ਮੈਟ ਵਿਛਾਇਆ ਹੋਇਆ। ਤੇ ਉਧਰਲੇ ਪਾਸੇ ਨੈੱਟ ਆ ਇੱਕ, ਉਧਰਲੇ ਪਾਸੇ ਨੈੱਟ ਆ। ਓਲੰਪਿਕ ਦੀ ਗੇਮ ਆ ਹਾਕੀ, ਆਪਣੀ ਇੰਡੀਆ ਦੀ ਤਾਂ ਨੈਸ਼ਨਲ ਗੇਮ ਆ ਇਹ, ਪਰ ਇਹਨਾਂ ਦੀ ਨੈਸ਼ਨਲ ਗੇਮ ਜਿਹੜੀ ਹੈਗੀ ਆ ਫੁੱਟਬਾਲ। ਆਹ ਦੇਖੋ, ਇਹ ਲੰਗੂਰ ਦੀ ਪ੍ਰਜਾਤੀ ਆ, ਇਹ ਹੈ ਕਾਲੇ ਰੰਗ ਦਾ ਤੇ ਪਰ ਇਹ ਉਹ ਬਾਂਦਰ ਨਹੀਂ ਹੈਗਾ ਜਿਹੜਾ ਆਪਾਂ ਦੇਖਦੇ ਹੁੰਦੇ ਆ ਆਪਣੇ ਜੰਗਲਾਂ ਦੇ ਵਿੱਚ। ਚਲੋ ਜੀ, ਇਹ ਪਟਿਆਲਾ ਕੀ ਆ ਬਾਈ ਇਹਦਾ ਨਾਮ? ਪਟਿਆਲਾ ਪਵੇਲੀਅਨ। ਇਹ ਵੀ ਬਹੁਤ ਪੁਰਾਣੀ ਜਗ੍ਹਾ ਬਣੀ ਹੋਈ ਆ। ਇਸ ਪਵੇਲੀਅਨ ਦਾ ਨਾਮ ਹੈਗਾ ਜੀ ਪਟਿਆਲਾ ਪਵੇਲੀਅਨ ਤੇ ਇੱਧਰਲੇ ਪਾਸੇ ਮਹਾਰਾਜਾ ਭੁਪਿੰਦਰ ਸਿੰਘ ਆਫ ਪਟਿਆਲਾ, ਉਹਨਾਂ ਦੀ ਫੋਟੋ ਲੱਗੀ ਹੋਈ ਆ।
ਪਟਿਆਲੇ ਦੇ ਰਾਜਿਆਂ ਦੀ ਹਿਸਟਰੀ, ਔਰ ਹਿਸਟਰੀ ਵੀ ਲਿਖੀ ਹੋਈ ਆ ਪਟਿਆਲੇ ਦੇ ਰਾਜਿਆਂ ਦੀ। ਬਾਕੀ ਆਲੇ ਦੁਆਲੇ ਫੋਟੋਆਂ ਦੇਖ ਕੇ ਜਾਂ ਉਪਲਬਧੀਆਂ ਦੇਖ ਕੇ ਇਹ ਲੱਗਦਾ ਵੀ ਕੀਨੀਆ ਦੇ ਵਿੱਚ ਜਿਹੜੇ ਸਿੱਖ ਰਹਿੰਦੇ ਸੀ, ਜ਼ਿਆਦਾਤਰ ਉਹ ਸਪੋਰਟਸਮੈਨ ਰਹੇ ਨੇ। ਅੱਜ ਦੀ ਡੇਟ ਦੇ ਵਿੱਚ ਤਾਂ ਉਹਨਾਂ ਦੇ ਬਹੁਤ ਵੱਡੇ ਵੱਡੇ ਬਿਜ਼ਨਸ ਕਾਰੋਬਾਰ ਨੇ, ਪਰ ਮਤਲਬ ਜਿਵੇਂ ਖੇਡ ਦਾ ਸ਼ੌਕੀਨ ਹੁੰਦਾ ਤਾਂ ਖੇਡਾਂ ਦੇ ਵਿੱਚ ਵੀ ਉਹਨਾਂ ਨੇ ਵਧੀਆ ਮੱਲਾਂ ਮਾਰੀਆਂ ਨੇ। ਆਹ ਮੈਨੂੰ ਲੱਗਦਾ ਇਹਨਾਂ ਦੀ ਕ੍ਰਿਕਟ ਦੀ ਟੀਮ ਆ ਕੁਛ, South African non European versus Kenya. ਇਹ ਮੈਨੂੰ ਲੱਗਦਾ ਵੀ ਵਰਦੀ ਤੋਂ ਐਂ ਲੱਗਦਾ ਵੀ ਜਿਵੇਂ ਕ੍ਰਿਕਟ ਦੀ ਟੀਮ ਹੁੰਦੀ ਆ, ਬੈਟ ਬਾਲ ਦੀ। ਹਾਂ, ਆਹ ਸਾਰੇ ਬੈਟ ਬਾਲ ਵਾਲੇ, ਕ੍ਰਿਕਟ ਮੈਚ ਲੱਗਿਆ ਹੋਇਆ, ਇਹ ਬੈਟ ਬਾਲ ਵਾਲਿਆਂ ਦੀ ਆ। ਚਲੋ ਜੀ, ਸਾਰੀਆਂ ਟਰੋਫੀਆਂ, ਉਹਨਾਂ ਦੀਆਂ ਫੋਟੋਆਂ, ਯਾਦਗਾਰਾਂ ਤੇ ਉਹਨਾਂ ਦੇ ਇਨਾਮ। ਹਾਂਜੀ।
ਇੱਥੇ ਮੇਲਾ ਕਰਾਉਂਦੇ ਜਿੱਦਾਂ ਆਪਣੇ ਪੰਜਾਬ 'ਚ ਹੁੰਦਾ ਨਾ।
ਅੱਛਾ।
ਇੱਥੇ
ਕਲਚਰਲ ਪ੍ਰੋਗਰਾਮ ਜਿਵੇਂ ਹੋ ਗਿਆ।
ਸਟਾਲ ਲੱਗੇ ਹੁੰਦੇ ਆ ਵੱਖ-ਵੱਖ ਤਰ੍ਹਾਂ ਦੇ।
ਇਹ ਕ੍ਰਿਕਟ ਦਾ ਸਟੇਡੀਅਮ ਆ ਜੀ। ਤੇ ਬਾਈ ਹਰਦੀਪ ਸਿੰਘ ਹੋਰਾਂ ਨੇ ਸਾਨੂੰ ਦੱਸਿਆ ਵੀ ਜਿਵੇਂ ਕੋਈ ਕਲਚਰਲ ਪ੍ਰੋਗਰਾਮ ਹੁੰਦੇ ਨੇ ਜਾਂ ਕੋਈ ਮੇਲੇ ਕਰਾਏ ਜਾਂਦੇ ਨੇ, ਜਿਵੇਂ ਆਪਾਂ ਇੰਗਲੈਂਡ, ਅਮਰੀਕਾ, ਕੈਨੇਡਾ ਵਰਗੇ ਸ਼ਾਇਦ ਦੇਸ਼ਾਂ 'ਚ ਦੇਖਦੇ ਹਾਂ, ਤਾਂ ਇੱਥੇ ਵੀ ਉਹ ਐਵੇਂ ਹੁੰਦੇ ਨੇ।
ਜਿੱਦਾਂ ਦੀਵਾਲੀ ਹੋ ਗਈ।
ਹਾਂਜੀ।
ਦੀਵਾਲੀ 'ਚ ਇੱਥੇ ਅਲਾਉ ਨਹੀਂ ਹੈਗਾ ਵੀ ਆਪਾਂ ਘਰ ਘਰ ਪਟਾਕੇ ਚਲਾਈਏ।
ਅੱਛਾ।
ਜਿੱਦਾਂ ਆਹ ਗਰਾਊਂਡ ਹੋਈ, ਹੋਰ ਇੱਕ ਦੋ ਗਰਾਊਂਡ ਹੈਗੀ ਆ ਸਾਡੇ ਉੱਥੇ ਹੈਗਾ SSC temple.
ਹਾਂਜੀ।
ਉੱਥੇ ਬਹੁਤ ਵੱਡੀ ਗਰਾਊਂਡ ਹੈ, ਉੱਥੇ ਵੀ ਤੇ ਸਾਰੇ ਜਣੇ ਆ ਕੇ ਇਕੱਠੇ ਪਟਾਕੇ ਚਲਾਉਂਦੇ ਆ।
ਅੱਛਾ, ਇੱਥੇ ਤਾਂ ਅਲਾਊਡ ਨੇ ਜੇ ਇੱਥੇ ਚਲਾਉਣਾ ਹੋਵੇ ਬੰਦੇ ਨੇ?
ਚਲਾ ਸਕਦੇ ਨਾ।
ਘਰ ਘਰ ਨਹੀਂ, ਗਲੀਆਂ 'ਚ ਨਹੀਂ ਚਲਾ ਸਕਦੇ।
ਹਾਂ।
ਠੀਕ ਹੈ, ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ। ਸ਼ਹਿਰ ਬਾਰੇ ਆਪਾਂ ਗੱਲਾਂ ਬਾਤਾਂ ਕਰਾਂਗੇ, ਬਹੁਤ ਮੈਨੇਜਮੈਂਟ ਪੂਰੀ ਸ਼ਹਿਰ ਦੀ ਗੱਲਬਾਤ ਆ। ਤੇ ਬਾਈ ਨੇ ਸਾਨੂੰ ਦੱਸਿਆ ਵੀ ਘਰੇ ਘਰੇ ਪਟਾਕੇ ਚਲਾਉਣ ਵਾਲਾ ਰਿਵਾਜ ਨਹੀਂ ਹੈਗਾ। ਇੱਥੇ ਸਿੱਖ ਇਕੱਠੇ ਹੋ ਜਾਂਦੇ ਨੇ, ਪੰਜਾਬੀ ਇਕੱਠੇ ਹੋ ਜਾਂਦੇ ਨੇ ਜਦੋਂ ਕੋਈ ਪ੍ਰੋਗਰਾਮ ਆ ਜਿਵੇਂ ਦੀਵਾਲੀ ਵੇਲੇ, ਤਾਂ ਇੱਥੇ ਉਹ ਪਟਾਕੇ ਚਲਾ ਸਕਦੇ ਨੇ, ਉਹਨਾਂ ਨੂੰ ਅਲਾਓ ਆ ਇੱਥੇ ਪਟਾਕੇ ਚਲਾਉਣੇ। ਬਾਕੀ ਬਾਈ ਹਰਦੀਪ ਹੋਰਾਂ ਨੂੰ ਸਾਰਾ ਕੁਝ ਪਤਾ ਇੱਥੋਂ ਬਾਰੇ, ਕਿਉਂਕਿ ਇਹਨਾਂ ਨੇ ਆਪਦੇ 9 ਸਾਲ ਜ਼ਿੰਦਗੀ ਦੇ ਇੱਥੇ ਲਾਏ ਨੇ। ਇਸ ਟਾਈਮ ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੀ ਕੀਨੀਆ ਦੇ ਜੰਮਪਲ ਜਵਾਕ। ਤੇ ਕੀਨੀਆ ਦੇ ਜੰਮਪਲ ਨੇ ਨਾ ਬਾਈ ਇਹ?
ਆਹ ਕੀਨੀਆ ਦਾ।
ਇਹ ਕੀਨੀਆ ਦਾ ਜੰਮਪਲ ਆ।
ਤੇ ਤੇਰਾ ਬੋਰਨ ਕਿੱਥੇ ਹੈ?
ਇੱਥੇ।
ਇੱਥੇ ਇਹ ਵੀ।
ਇਹ ਵੀ ਇੱਥੋਂ ਦਾ ਜੰਮਪਲ ਆ। ਤੇ ਇਹ ਬੰਦੇ ਬਾਈ ਬਹੁਤ, ਮੁੰਡੇ ਬਹੁਤ ਸੋਹਣੀ ਪੰਜਾਬੀ ਬੋਲਦੇ ਨੇ। ਇੰਗਲਿਸ਼ ਤਾਂ ਚਲੋ ਇੱਥੇ ਤੁਹਾਨੂੰ ਪਤਾ ਹੀ ਆ ਵੀ ਬਾਹਰਲਾ ਮੁਲਕ ਆ, ਇਹ ਬਹੁਤ ਫਰਾਟੇਦਾਰ ਬੋਲਦੇ ਨੇ। ਤੇ ਬਾਈ ਤੁਹਾਡਾ ਨਾਂ ਦੱਸੋ ਪਹਿਲਾਂ ਬਾਈ ਬੱਚਿਓ, ਕੀ ਨਾਮ ਆ ਤੁਹਾਡਾ?
ਰਾਜਵੀਰ।
ਰਾਜਵੀਰ ਸਿੰਘ ਨੂੰ ਆਪਾਂ ਪਹਿਲਾਂ ਵੀ ਮਿਲ ਲਿਆ ਸੀ। ਤੇ ਇਹ ਬਾਈ ਦਾ ਕੀ ਨਾਮ ਆ?
ਸਾਹਿਬ।
ਸਾਹਿਬ ਸਿੰਘ।
ਹਾਂਜੀ।
ਠੀਕ ਹੈ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਸੱਤਵੀਂ।
ਸੱਤਵੀਂ 'ਚ। ਲੈ ਮਾੜਾ ਜਿਹਾ ਉੱਚੀ ਬੋਲਿਓ ਚੰਗਾ, ਇੱਥੇ ਪਿਆ। ਸੱਤਵੀਂ 'ਚ ਪੜ੍ਹਦੇ ਹੋ ਤੁਸੀਂ। ਤੇ ਦੂਜਾ ਬਾਈ?
ਸਿਕਸਥ।
ਸਿਕਸਥ 'ਚ ਪੜ੍ਹਦੇ ਹੋ, ਠੀਕ ਆ। ਤੇ ਪੰਜਾਬੀ ਤੁਹਾਨੂੰ ਆਉਂਦੀ ਆ ਪੜ੍ਹਨੀ?
ਹਾਂਜੀ।
ਪੰਜਾਬੀ ਲਿਖ ਵੀ ਲੈਂਦੇ ਹੋ?
ਥੋੜ੍ਹੀ ਥੋੜ੍ਹੀ।
ਕਿੱਥੋਂ ਸਿੱਖਦੇ ਹੋ ਫਿਰ ਤੁਸੀਂ ਪੰਜਾਬੀ ਲਿਖਣੀ ਪੜ੍ਹਨੀ?
ਨਾਨਕਸਰ।
ਨਾਨਕਸਰ 'ਚੋਂ। ਕੌਣ ਸਿਖਾਉਂਦਾ?
ਟੀਚਰ।
ਅੱਛਾ, ਉੱਥੇ ਹੈਗੇ ਨੇ ਸਿਖਾਉਣ ਵਾਲੇ ਬੰਦੇ, ਹੈਂ ਹਰਦੀਪ ਬਾਈ?
ਇੱਥੇ ਨਾ ਆਪਣੇ ਨਾ ਕੋਈ ਵੀ ਗੁਰਦੁਆਰਾ ਸਾਹਿਬ ਨਾ ਇੱਥੇ।
ਕਲਾਸਾਂ ਲੱਗਦੀਆਂ ਨੇ? ਹਾਂਜੀ।
ਇੱਥੇ ਸ਼ਨੀਵਾਰ ਦੀ ਸ਼ਨੀਵਾਰ ਕਲਾਸਾਂ ਲੱਗਦੀਆਂ ਨੇ।
ਸ਼ਨੀਵਾਰ ਦੀ ਸ਼ਨੀਵਾਰ ਕਲਾਸਾਂ ਲੱਗਦੀਆਂ ਨੇ।
ਜਿੱਦਾਂ ਆਪਣੇ ਗੁਰਦੁਆਰੇ ਲੱਗਦੀ 2 ਤੋਂ 4।
ਅੱਛਾ।
ਉਹਦੇ ਵਿੱਚ ਪੰਜਾਬੀ, ਆਪਣੀ ਗੁਰਮੁਖੀ ਪੰਜਾਬੀ।
ਹਾਂਜੀ।
ਤੇ ਤਬਲਾ, ਹਾਰਮੋਨੀਅਮ ਜੋੜਦੇ ਬੱਚਿਆਂ ਨੂੰ।
ਅੱਛਾ, ਮਤਲਬ ਗੁਰਮਤਿ ਸੰਗੀਤ ਦੀਆਂ ਵੀ ਕਲਾਸਾਂ ਲੱਗਦੀਆਂ ਨੇ ਤੇ ਪੰਜਾਬੀ ਵੀ ਸਿਖਾਈ ਜਾਂਦੀ ਆ।
ਸਿਖਾਉਂਦੀ ਹੈ।
ਠੀਕ ਆ, ਤੇ ਇਹ ਸਵਾਹਿਲੀ ਵੀ ਬੋਲ ਲੈਂਦੇ ਹੋਣੇ?
ਹਾਂਜੀ।
ਹਾਂ।
ਬੋਲ ਕੇ ਦਿਖਾਓ ਮਾੜਾ ਜਿਹਾ ਯਾਰ ਸਵਾਹਿਲੀ 'ਚ ਕੁਛ।
Mambo.
ਨਹੀਂ, ਆਪਸ ਵਿੱਚ ਗੱਲ ਕਰੋ ਤੁਸੀਂ।
ਆਪਸ 'ਚ ਗੱਲ ਕਰਕੇ ਦਿਖਾਓ। ਤੁਹਾਡਾ ਹੁਣ ਗਾਂਹ ਦਾ ਕੀ ਪਲਾਨ ਆ ਵੀ ਤੁਸੀਂ ਕੀ ਕਰਨਾ 5 ਮਿੰਟ ਬਾਅਦ, ਉਹ ਬੋਲ ਕੇ ਦਿਖਾਓ ਆਪਸ 'ਚ ਵੀ ਹੁਣ 5 ਮਿੰਟ ਬਾਅਦ ਕੀ ਕਰਨਾ, ਕੀ ਖੇਡਣਾ।
ਤੁਸੀਂ ਆਪਸ ਵਿੱਚ ਨਾਰਮਲ ਗੱਲ ਕਰੋ, ਕੋਈ ਵੀ ਗੱਲ ਕਰੋ ਸਵਾਹਿਲੀ ਦੇ ਵਿੱਚ।
Mambo. Poa. Uko sawa? Eh. Unafanya nini sahii? Keti hapa. <laughs>
ਇਹ ਮੈਨੂੰ ਸਮਝ ਲੱਗ ਗਈ ਆ।
ਹਾਂ ਹਾਂ।
ਆਂਹਦਾ ਵੀ ਤੂੰ ਹੁਣ ਕੀ ਕਰਨ ਡਿਆ ਆ?
ਅੱਛਾ।
ਆਂਹਦਾ ਮੈਂ ਕੁਰਸੀ ਤੇ ਬੈਠਾ ਆ।
ਅੱਛਾ।
ਹਾਂ।
ਤੇ ਭਾਈ ਇੱਥੋਂ ਦੇ ਜਵਾਕ ਨੇ ਕੀਨੀਆ ਦੇ।
ਵਧੀਆ ਸਾਰਾ ਕੁਛ।
ਚੱਲ ਇਹ ਵੀ ਕਿਹੜੀ ਗੇਮ ਕਰਦੇ ਹੋ ਤੁਸੀਂ?
ਕ੍ਰਿਕਟ।
ਕ੍ਰਿਕਟ ਦੇ ਸ਼ੌਕੀਨ ਹੋ?
ਹਾਂਜੀ।
ਹਾਕੀ 'ਚ ਨਹੀਂ ਕਦੇ ਪੈਰ ਪਾਇਆ?
ਮੈਂ ਹਾਕੀ ਖੇਲਦਾ ਸੀਗਾ ਪਹਿਲਾਂ।
ਪਹਿਲਾਂ ਖੇਡਦੇ ਸੀ ਹਾਕੀ। ਕੋਈ ਤੁਹਾਡੀ ਟੀਮ ਬਣੀ ਹੋਈ ਆ ਕ੍ਰਿਕਟ ਦੀ?
ਹਾਂਜੀ। ਹਾਂਜੀ।
ਅੱਛਾ।
ਪਿੱਛੇ ਤੈਨੂੰ ਮੈਂ ਕਾਹਦਾ ਮਿਲਿਆ, ਉਹ ਟਰੋਫੀ ਮਿਲੀ ਨਾ ਤੈਨੂੰ, ਕਾਹਦੀ ਮਿਲੀ ਆ?
ਮੈਨ ਆਫ the match the.
ਹਾਂ, ਇਹਨੂੰ।
ਮੈਨ ਆਫ the match ਦੀ ਕੋਈ ਟਰੋਫੀ ਮਿਲੀ ਆ।
ਹਾਂ, ਥੋੜੇ ਦਿਨ ਹੋਏ ਇਹਨੂੰ ਮਿਲੀ ਆ, ਹਨਾ?
ਹਾਂਜੀ।
ਚਲੋ ਵਧੀਆ, ਠੀਕ ਹੈ ਜੀ। ਸਭ ਤਰ੍ਹਾਂ ਦੀਆਂ ਸਪੋਰਟਸ ਦੀਆਂ ਇੱਥੇ ਫੋਟੋਆਂ ਲੱਗੀਆਂ ਹੋਈਆਂ ਨੇ। 1950 ਦੇ ਵਿੱਚ ਇੱਥੇ ਮੋਟਰਸਾਈਕਲ ਦੀਆਂ ਰੇਸਾਂ ਵੀ ਹੁੰਦੀਆਂ ਰਹੀਆਂ ਨੇ। ਤੇ ਤੁਸੀਂ ਦੇਖੋ ਪਟਿਆਲਾ ਪਵੀਲੀਅਨ ਲਿਖਿਆ ਹੋਇਆ, ਜਿੱਥੇ ਆਪਾਂ ਹੁਣੇ ਅੰਦਰ ਜਾ ਕੇ ਆਏ ਹਾਂ। ਇਹ 1950 ਤੋਂ ਵੀ ਇੰਨਾ ਪੁਰਾਣਾ ਮਤਲਬ ਇਹ ਬਣਿਆ ਹੋਇਆ। ਤੇ ਜਿਹੜਾ ਹੁਣ ਨੀਂਹ ਪੱਥਰ ਆਪਾਂ ਬੋਰਡ ਪੜ੍ਹਿਆ, ਉਹ ਕੁਝ ਹੋਰ ਚੀਜ਼ ਦਾ ਹੋਣਾ। ਤੇ ਆਹ ਦੇਖੋ ਇੱਥੇ ਕਾਰਾਂ ਦੀਆਂ ਰੇਸਾਂ ਵਾਲਾ ਵੀ ਹਿਸਾਬ ਕਿਤਾਬ ਆ। ਤੇ ਇਹ ਜਵਾਕਾਂ ਨੂੰ ਮੋਟਰਸਾਈਕਲਾਂ ਦਾ ਬਹੁਤ ਸ਼ੌਂਕ ਆ। ਬਹੁਤ ਸ਼ੌਂਕ ਆ ਤੁਹਾਨੂੰ ਮੋਟਰਸਾਈਕਲਾਂ ਦਾ?
ਹਾਂਜੀ।
ਕਿਹੜਾ ਮੋਟਰਸਾਈਕਲ ਪਸੰਦ ਆ ਤੁਹਾਨੂੰ?
Royal Enfield.
Royal Enfield, Kawasaki.
ਹਾਂਜੀ।
ਚੱਲ ਠੀਕ ਆ।
H2।
H2 Ninja. ਅੱਛਾ ਜੀ, ਕਾਵਾਸਾਕੀ H2 Ninja ਦੁਨੀਆ ਦਾ ਸਭ ਤੋਂ ਜ਼ਿਆਦਾ ਤੇਜ਼ ਭੱਜਣ ਵਾਲਾ ਮੋਟਰਸਾਈਕਲ ਆ, ਤੁਹਾਨੂੰ ਪਤਾ?
ਡੁਗਾਟੀ।
ਡੁਗਾਟੀ ਆ, ਨਾਲੇ ਕਹਿੰਦੇ ਨਿੰਜਾ H2 ਆ।
ਦੋਨੋਂ।
ਦੋਨੋਂ ਹੀ ਆ। ਓਕੇ, ਬਾਏ ਬਾਏ, ਸਤਿ ਸ੍ਰੀ ਅਕਾਲ।
ਬਾਏ ਬਾਏ।
ਚਲੋ, ਇੱਕ ਵਾਰ ਪਹਿਲਾਂ ਜਦੋਂ ਆਪਾਂ ਇੱਥੇ ਅੰਦਰ ਐਂਟਰ ਕੀਤੇ ਆ ਨਾ, ਤਾਂ ਉਦੋਂ ਪਤਾ ਨਹੀਂ ਸੀ ਮੈਨੂੰ। ਮੈਂ ਤੁਹਾਨੂੰ ਇੱਕ ਵਾਰ ਦੁਬਾਰੇ ਫੇਰ ਦਿਖਾ ਦਾਂ। ਅਵਤਾਰ ਸਿੰਘ ਸੋਹਲ ਹੋਰਾਂ ਦੇ ਆਹ ਸਾਰੇ ਕੋਟ ਨੇ, ਉਹ ਕੈਪਟਨ ਰਹੇ ਨੇ ਹਾਕੀ ਦੀ ਟੀਮ ਦੇ। ਉਹਨਾਂ ਦੀਆਂ ਟਰੋਫੀਆਂ, ਉਹਨਾਂ ਦੇ ਮੈਡਲ, ਸਾਰਾ ਕੁਝ ਇਹਦੇ ਅੰਦਰ ਪਿਆ। ਆਹ ਇੱਥੇ ਲਿਖਿਆ ਹੋਇਆ ਅਵਤਾਰ ਸਿੰਘ ਸੋਹਲ, ਉਹ ਪਰਲੇ ਪਾਸੇ ਮੈਡਲ, ਤੇ ਉਹ ਸਾਰੀਆਂ ਟਰੋਫੀਆਂ ਵੀ ਉਹਨਾਂ ਨੂੰ ਹੀ ਬਿਲੋਂਗ ਕਰਦੀਆਂ ਨੇ। Simba Union Club Nairobi. ਇਹ ਸੀ ਜੀ ਕੁਛ ਇੱਥੋਂ ਦਾ ਮਾਹੌਲ, ਜਿੱਥੇ ਤੁਹਾਨੂੰ ਆ ਕੇ ਸਾਰੀ ਹਿਸਟਰੀ ਲਗਭਗ ਪਤਾ ਲੱਗ ਜਾਂਦੀ ਹੈ। ਕੀ ਆ ਬਾਈ ਜੀ ਉਧਰ?
ਜਿਹੜਾ ਉਹ ਬਣਿਆ ਨਾ ਆਫਿਸ ਬਣਿਆ ਜਿਹੜਾ, ਉਹਦੇ ਵਿੱਚ ਜਿੱਦਾਂ ਕਿ ਜਿੰਨੀਆਂ ਵੀ ਪਰਮਿਟਾਂ ਹੁੰਦੀਆਂ ਇੱਥੇ,
ਹਾਂਜੀ। ਪਰਮਿਟਾਂ ਮਤਲਬ?
ਜਿੰਨੇ ਵੀ ਗੁਰਦੁਆਰੇ ਦੇ ਵਿੱਚ ਕੰਮ ਕਰਦੇ ਆ ਆਪਣੇ ਗਿਆਨੀ ਸਿੰਘ ਪ੍ਰਿਸ਼ਟ, ਉਹਨਾਂ ਦੀ ਸਾਰੀਆਂ ਪਰਮਿਟਾਂ ਇੱਥੇ ਹੁੰਦੀਆਂ ਨੇ।
ਹਾਂਜੀ ਹਾਂਜੀ। ਹਾਂਜੀ। ਪਰਮਿਟਾਂ ਮਤਲਬ?
ਵਰਕ ਪਰਮਿਟ ਹੋ ਗਈ ਜਿੱਦਾਂ।
ਅੱਛਾ, ਵਰਕ ਪਰਮਿਟ ਵਾਲੇ, ਵੀਜ਼ੇ ਵਾਲੇ ਕੰਮ ਇੱਥੇ ਹੁੰਦੇ ਨੇ।
ਹਾਂ ਹਾਂ, ਉਹਨਾਂ ਦੀ ਸਾਰੀ ਹਿਸਟਰੀ ਇੱਥੇ ਹੈਗੀ ਆ ਵੀ ਕਿਹੜੇ ਗੁਰਦੁਆਰੇ ਵਿੱਚ ਕਿੰਨੇ ਗਿਆਨੀ ਆ।
ਅੱਛਾ, ਤੁਹਾਡਾ ਸਾਰਾ ਰਿਕਾਰਡ ਪਿਆ ਇੱਥੇ।
ਸਾਰਾ ਸਾਡੀ ਜਿਹੜੀ ਪਰਮਿਟ ਆ ਵੀ ਭਾਜੀ ਕਾਫੀ ਜ਼ਿਆਦੇ ਆ।
ਕਿੰਨੇ ਗੁਰਦੁਆਰੇ ਨੇ ਬਾਈ ਇੱਥੇ ਕੀਨੀਆ 'ਚ? ਕਾਫੀ ਜ਼ਿਆਦਾ ਹੋਣਗੇ, ਹਨਾ? ਉਹ ਚਲੋ ਆਪਾਂ ਜਦੋਂ ਤੁਹਾਨੂੰ ਗੁਰਦੁਆਰੇ ਦੇ ਦਰਸ਼ਨ ਕਰਾਵਾਂਗੇ ਨਾ, ਉਦੋਂ ਨਾਲ ਨਾਲ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਾਂਗੇ।
ਸਾਰੀ ਮਤਲਬ ਕਿ ਇੱਥੋਂ ਹੋਣਾ ਆ।
ਸਿੱਖ ਕੌਂਸਲ ਕੀਨੀਆ, ਬਾਈ ਜੀ ਨੇ ਆਪਾਂ ਨੂੰ ਦੱਸਿਆ ਵੀ ਜਿੰਨੇ ਵੀ ਇੱਥੇ ਗੁਰੂ ਘਰ ਦੇ ਵਿੱਚ ਸੇਵਾਦਾਰ ਨੇ ਜਾਂ ਹੋਰ ਨੇ, ਹਨਾ, ਤਾਂ ਵਰਕ ਪਰਮਿਟ ਤੇ ਨੇ, ਚਾਹੇ ਜਿਵੇਂ ਵੀ ਨੇ, ਤਾਂ ਉਹਨਾਂ ਸਾਰਿਆਂ ਦਾ ਰਿਕਾਰਡ ਇਸ ਬਿਲਡਿੰਗ ਦੇ ਵਿੱਚ ਪਿਆ। ਕਿਸੇ ਦਾ ਵਰਕ ਪਰਮਿਟ ਐਕਸਟੈਂਡ ਹੋ ਰਿਹਾ, ਕਿਸੇ ਦਾ ਪਾਸ ਹੋ ਰਿਹਾ, ਕਿਸੇ ਦਾ, ਸਾਰੀ ਗੱਲਬਾਤ ਇੱਥੇ ਪਤਾ ਲੱਗ ਜਾਂਦੀ ਆ। ਇਹ ਵਾਲੀ ਵੀਡੀਓ ਦੇ ਵਿੱਚ ਆਪਾਂ ਨੂੰ ਮੋਟਾ-ਮੋਟਾ ਇਹ ਪਤਾ ਲੱਗ ਗਿਆ ਵੀ ਕੀਨੀਆ ਦੇ ਵਿੱਚ ਸਿੱਖ ਕਦੋਂ ਆਏ ਨੇ ਤੇ ਜਿਹੜੇ ਉਹਨਾਂ ਦੇ ਕਾਰੋਬਾਰ ਨੇ ਜਾਂ ਉਹਨਾਂ ਨੇ ਜਿਹੜੀਆਂ ਇੱਥੇ ਮੱਲਾਂ ਮਾਰੀਆਂ ਨੇ, ਉਹਦੀਆਂ ਗੱਲਾਂ ਬਾਤਾਂ ਆਪਾਂ ਬਾਅਦ ਦੇ ਵਿੱਚ ਕਰਾਂਗੇ। ਪਰ ਸਿੱਖ ਇੱਥੇ ਆਏ ਕਿਵੇਂ ਨੇ, ਉਹ ਚੀਜ਼ ਦਾ ਪਤਾ ਲੱਗਣਾ ਜ਼ਰੂਰੀ ਸੀ। ਨਹੀਂ ਫਿਰ ਆਪਾਂ ਨੂੰ ਕਿਸੇ ਵੀ ਲੋਕਲ ਬੰਦੇ ਨਾਲ ਗੱਲ ਕਰਕੇ, ਕਿਸੇ ਲੋਕਲ ਸਿੱਖ ਨਾਲ ਗੱਲ ਕਰਕੇ ਫਿਰ ਪਤਾ ਲੱਗਦਾ ਹੁੰਦਾ। ਪਰ ਇਹਨਾਂ ਨੇ ਅਲੱਗ ਤੋਂ ਇੱਥੇ ਇੱਕ ਕਲੱਬ ਬਣਾ ਰੱਖਿਆ ਜੀ, ਉੱਥੇ ਸਾਰਾ ਪਤਾ ਲੱਗ ਜਾਂਦਾ ਵੀ 100-100, 200-200 ਸਾਲ ਪੁਰਾਣੇ ਕੰਮਕਾਰ ਜਾਂ ਉਹਨਾਂ ਦੀਆਂ ਫੋਟੋਆਂ ਇੱਥੇ ਲੱਗੀਆਂ ਹੋਈਆਂ ਨੇ। ਮਾਈਗ੍ਰੇਟ ਤੁਸੀਂ ਸਮਝ ਗਏ ਹੋਵੋਗੇ ਵੀ ਕਿਵੇਂ ਇੱਥੇ ਸਿੱਖ ਆਏ ਸੀ। ਠੀਕ ਆ ਬਾਈ ਜੀ, ਇਹੀ ਸੀ?
ਹਾਂਜੀ ਭਾਜੀ।
ਚਲੋ ਹੁਣ ਆਪਾਂ ਕੀ ਕਰਾਂਗੇ?
ਹੁਣ ਆਪਾਂ, ਤੁਸੀਂ ਦੱਸੋ ਤੁਹਾਡਾ ਕੀ ਪਲਾਨ ਆ? ਕੋਈ ਮਾਲ ਘੁੰਮਣਾ?
ਆਪਾਂ ਮਾੜਾ ਜਿਹਾ ਮਾਲ ਘੁੰਮ ਲੈਂਦੇ ਆ, ਗੁਰੂ ਘਰ ਦੇ ਦਰਸ਼ਨ ਆਪਾਂ ਫਿਰ ਕੱਲ੍ਹ ਨੂੰ ਕਰਾਂਗੇ ਆਰਾਮ ਨਾਲ।
ਠੀਕ ਹੈ।
ਹਨਾ?
ਹਾਂ।
ਤੇ ਚਲੋ ਇਸੇ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਮਿਲਦੇ ਹਾਂ ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਸ਼ਹਿਰ ਤੇ ਇਸ ਸ਼ਹਿਰ ਦੀਆਂ ਗੱਲਾਂ ਬਾਤਾਂ, ਇਸ ਸ਼ਹਿਰ ਦੀ ਮੈਨੇਜਮੈਂਟ ਬਾਰੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।